ਨਮਸਕਾਰ, ਤੁਸੀਂ ਦੇਖ ਰਹੇ ਹੋ R P D ਚੌਵੀ, ਮੈਂ ਸਾਰਿਕਾ ਅਚਵਾਲ ਹਾਜ਼ਰ ਹਾਂ ਪ੍ਰੋਗਰਾਮ ਹਫਤਾਵਾਰੀ ਸਰਗਰਮੀਆਂ ਲੈ ਕੇ, ਜਿਸ ਦੇ ਵਿੱਚ ਅਸੀਂ ਜਿਹੜੀਆਂ ਮੁੱਖ ਚਰਚਿਤ ਖਬਰਾਂ ਰਹੀਆਂ ਨੇ ਬੀਤੇ ਕੁਝ ਦਿਨ ਪਹਿਲਾਂ ਦੀਆਂ, ਉਹਨਾਂ ਬਾਰੇ ਗੱਲਬਾਤ ਕਰਦੇ ਹਾਂ। ਮੇਰੇ ਨਾਲ ਨੇ ਸੀਨੀਅਰ ਜਰਨਲਿਸਟ ਰਾਕੇਸ਼ ਸ਼ਾਂਤੀਤੂਰ ਜੀ। ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਕਰਦੇ ਹਾਂ ਪ੍ਰੋਗਰਾਮ 'ਚ, ਬਹੁਤ-ਬਹੁਤ ਸਵਾਗਤ ਜੀ।
ਬਹੁਤ ਧੰਨਵਾਦ ਜੀ।
ਸੋ ਚਲੋ ਪਹਿਲੀ ਖਬਰ ਤੇ ਚਰਚਾ ਕਰਦੇ ਹਾਂ। ਲੋਕ ਸਭਾ ਨੇ ਵਿਰੋਧੀ ਧਿਰ ਦੇ ਵਿਰੋਧ ਪ੍ਰਦਰਸ਼ਨਾਂ ਦਰਮਿਆਨ ਵਿਕਸਿਤ ਭਾਰਤ ਜੀ ਰਾਮ ਜੀ ਬਿੱਲ ਦੋ ਹਜ਼ਾਰ ਪੱਚੀ ਪਾਸ ਕਰ ਦਿੱਤਾ। ਪੇਂਡੂ ਵਿਕਾਸ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੀ ਗੱਲ ਕਰੀਏ ਤਾਂ ਉਹਨਾਂ ਕਿਹਾ ਕਿ ਕਾਂਗਰਸ ਨੇ ਬਾਪੂ ਦੇ ਆਦਰਸ਼ਾਂ ਨੂੰ ਮਾਰ ਦਿੱਤਾ, ਜਦੋਂ ਕਿ ਮੋਦੀ ਸਰਕਾਰ ਨੇ ਉਹਨਾਂ ਨੂੰ ਜ਼ਿੰਦਾ ਰੱਖਿਆ ਹੈ। ਮਨਰੇਗਾ ਯੋਜਨਾ ਦੀ ਥਾਂ ਤੇ ਨਵਾਂ ਬਿੱਲ ਲਿਆਉਣ ਅਤੇ ਇਸ ਤੋਂ ਮਹਾਤਮਾ ਗਾਂਧੀ ਦਾ ਨਾਮ ਹਟਾਉਣ ਦੇ ਵਿਰੋਧੀ ਧਿਰ ਦੇ ਦੋਸ਼ਾਂ ਨੂੰ ਪੂਰੀ ਤਰ੍ਹਾਂ ਰੱਦ ਕਰਦੇ ਹੋਏ ਚੌਹਾਨ ਨੇ ਕਿਹਾ ਕਿ ਵਿਕਸਿਤ ਭਾਰਤ ਜੀ ਰਾਮ ਜੀ ਬਿੱਲ ਦੋ ਹਜ਼ਾਰ ਪੱਚੀ ਰਾਹੀਂ ਪ੍ਰਧਾਨ ਮੰਤਰੀ ਮੋਦੀ ਦੀ ਸਰਕਾਰ ਮਹਾਤਮਾ ਗਾਂਧੀ ਦੇ ਆਦਰਸ਼ਾਂ ਨੂੰ ਲਾਗੂ ਕਰਨ ਅਤੇ ਵਿਕਸਿਤ ਪਿੰਡਾਂ ਦੇ ਆਧਾਰ ਤੇ ਵਿਕਸਿਤ ਭਾਰਤ ਬਣਾਉਣ ਦੇ ਟੀਚੇ ਵੱਲ ਕੰਮ ਕਰ ਰਹੀ ਹੈ। ਕੀ ਕਹਿਣਾ ਚਾਹੋਗੇ ਸਰ?
ਦੇਖੋ, ਇਹ ਜਿਹੜੀ ਪੋਲਿਟਿਕਸ ਹੈ, ਦੇਖੋ ਪਾਰਲੀਮੈਂਟ ਦੇ ਅੰਦਰ ਜਿਹੜਾ ਦੇਸ਼ ਦੇ ਵਿਕਾਸ ਦੀ ਗੱਲ ਹੁੰਦੀ ਹੈ, ਪਰ ਸਾਡੇ ਬਹੁਤੀ ਪੋਲਿਟਿਕਸ ਹੁੰਦੀ ਹੈ, ਚਾਹੇ ਉਹ ਸਾਡੀ ਸਰਕਾਰ ਹੈ, ਚਾਹੇ ਸਾਡਾ ਆਪੋਜੀਸ਼ਨ ਹੈ।
ਜੀ, ਪੋਲਿਟਿਕਸ ਹੁੰਦੀ ਹੈ ਜੀ। ਹੂੰ
ਦੇਖੋ, ਕੋਈ ਵੀ ਕਾਨੂੰਨ ਜਦੋਂ ਕੋਈ ਵੀ ਸਰਕਾਰ ਬਦਲਦੀ ਹੈ ਡੈਮੋਕ੍ਰੇਸੀ 'ਚ, ਉਹ ਜਿਹੜੇ ਪੁਰਾਣੇ ਉਹਨਾਂ ਕਾਨੂੰਨਾਂ ਨੂੰ ਤਾਂ ਬਦਲਣਾ ਚਾਹੁੰਦੀ ਹੈ ਜਿਨ੍ਹਾਂ ਦੇ ਵਿੱਚ ਵਿਕਾਸ ਛੁਪਿਆ ਹੋਵੇ ਤੇ ਮਗਰ ਉਹਦੇ ਮਗਰ ਜਿਹੜਾ ਉਹਦਾ ਟੀਚਾ ਹੈ ਉਹ ਵਿਕਾਸ ਹੋਵੇ, ਉਸ ਕਾਨੂੰਨ ਨੂੰ ਵਿਕਸਿਤ ਕੀਤਾ ਜਾਣਾ ਚਾਹੀਦਾ।
ਜੀ, ਹੂੰ ਬਿਲਕੁਲ, ਹੂੰ ਜੀ, ਹੂੰ
ਪਰ ਇਹਦੇ ਉੱਤੇ ਜੋ ਡਰਾਫਟ ਪੇਸ਼ ਹੋਇਆ ਉਹਦੇ ਵਿੱਚ ਆਪੋਜੀਸ਼ਨ ਨੇ ਜੋ ਦੱਸਿਆ, ਮੈਂ ਵੈਸੇ ਹਲੇ ਡਰਾਫਟ ਪੜ੍ਹਿਆ ਨਹੀਂ, ਔਰ ਜ਼ਿੰਮੇਵਾਰ ਲੋਕਾਂ ਨੇ ਦੱਸਿਆ, ਸਾਡੇ ਪੰਜਾਬ ਦੇ ਚੀਫ ਮਿਨਿਸਟਰ ਸਾਹਿਬ ਨੇ ਵੀ ਇਹਦੇ 'ਤੇ ਗੱਲ ਕੀਤੀ ਹੈ।
ਜੀ, ਹੂੰ ਜੀ,
ਉਹਨਾਂ ਨੇ ਕਿਹਾ ਵੀ ਇਹਦੇ ਉੱਤੇ ਪਹਿਲੀ ਮੁਸ਼ਕਲ ਤਾਂ ਇਸ ਕਾਨੂੰਨ ਦੇ ਵਿੱਚ ਇਹ ਹੈਗੀ ਹੈ, ਕਿਉਂਕਿ ਪਹਿਲਾਂ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਮਤਲਬ ਕਿ ਜਿਹੜੀ ਭਾਰਤ ਦੀ ਸਰਕਾਰ ਆ ਹੁਣ ਵਾਲੀ ਜਿਹੜੀ, ਇਹਨੇ ਪਿਛਲੇ ਆਪਣੇ ਬਾਰਾਂ ਸਾਲ ਦੇ ਜਿਹੜਾ ਪੀਰੀਅਡ ਹੈ ਇਹਨਾਂ ਦਾ, ਇਹਦੇ ਵਿੱਚ ਇਹਨਾਂ ਨੇ ਬਹੁਤ ਸਾਰੇ ਐਸੇ ਕਾਨੂੰਨ ਜਿਹੜੇ ਆ ਲੋਕ ਹਿੱਤ ਦੇ ਬਣਾਏ ਆ, ਜਿਨ੍ਹਾਂ ਨਾਲ ਲੋਕਾਂ ਨੂੰ ਕੁਝ ਲਾਭ ਵੀ ਹੋ ਰਿਹਾ ਔਰ ਪਰ ਉਹਨਾਂ ਨੂੰ ਕਾਨੂੰਨੀ ਦਰਜਾ ਨਹੀਂ ਪ੍ਰਾਪਤ।
ਹੂੰ ਜੀ, ਹੂੰ ਜੀ,
ਉਹ ਯੋਜਨਾਵਾਂ ਨੇ ਬੇਸਿਕਲੀ, ਉਹ ਕਾਨੂੰਨ ਨਹੀਂ ਹੈਗੇ, ਯੋਜਨਾਵਾਂ ਬਣਾਈਆਂ ਨੇ।
ਹੂੰ ਜੀ, ਬਿਲਕੁਲ।
ਇਹ ਜਿਹੜਾ ਮਨਰੇਗਾ ਸੀ ਨਾ, ਮਨਰੇਗਾ ਇੱਕਮਾਤਰ ਐਸਾ ਕਾਨੂੰਨ ਸੀ ਜਿਹੜਾ ਦੇਸ਼ ਦੇ ਹਰ ਨਾਗਰਿਕ ਨੂੰ ਸੌ ਦਿਨ ਦਾ ਜਿਹੜਾ ਉਹ ਰੋਜ਼ਗਾਰ ਦੇਣ ਦੀ ਮਤਲਬ ਸ਼ਾਦੀ ਪਰਦਾ ਸੀ, ਦੇਣਾ ਹੀ ਹੈ।
ਹੂੰ ਹੂੰ ਜੀ, ਹੂੰ ਬਿਲਕੁਲ, ਹੂੰ
ਹੁਣ ਇਸ ਇਹਦੇ ਵਿੱਚ ਕਈ ਕਮੀਆਂ ਵੀ ਹੋ ਸਕਦੀਆਂ ਸੀ, ਕਿਉਂਕਿ ਜਿੱਦਾਂ ਇਹਦੇ ਇਹਦੇ ਜਿਹੜੇ ਸਭ ਤੋਂ ਵੱਡੇ ਲਾਭਾਰਥੀ ਹੈਗੇ ਨੇ ਉਹ ਉੱਤਰ ਪ੍ਰਦੇਸ਼ ਤੇ ਬਿਹਾਰ ਗਿਣੇ ਜਾਂਦੇ ਆ।
ਹੂੰ ਹੂੰ
ਹੁਣ ਪਿੱਛੇ ਪਤਾ ਲੱਗਾ ਕਿ ਉੱਥੇ ਚਾਰ ਕਰੋੜ ਲੋਕਾਂ ਦੇ ਜਿਹੜੇ ਹੈ ਉਹ ਮਨਰੇਗਾ ਦੇ ਵਿੱਚ ਜਿਹੜੇ ਹੈ ਉਹ ਕਾਰਡ ਰੱਦ ਕਰ ਦਿੱਤੇ ਗਏ ਸੀ।
ਜੀ ਰੱਦ ਕਰ ਦਿੱਤੇ ਗਏ ਜੀ ਜੀ,
ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਊਣਤਾ ਹੀ ਹੋਏਗੀ ਜਾਂ ਕੋਈ ਪੋਲੀਟੀਕਲ ਇੰਟੈਂਸ਼ਨ ਜਿੱਦਾਂ ਦੀਆਂ ਗੱਲਾਂ ਕਰਦੇ ਆ।
ਹੂੰ ਜੀ,
ਉਹਦੀ ਵਜ੍ਹਾ ਹੁਣ ਕਈ ਵਾਰੀ ਅਸੀਂ ਪੰਜਾਬ 'ਚ ਦੇਖਦੇ ਹਾਂ, ਪੰਜਾਬ ਦੇ ਵਿੱਚ ਬਹੁਤ ਸਾਰੇ ਜਿਹੜੇ ਮਤਲਬ ਅਸੀਂ ਪ੍ਰਵਾਸੀ ਹੀ ਉਹਨਾਂ ਨੂੰ ਕਵਾਂਗੇ ਕਿਉਂਕਿ ਉਸ ਦੂਸਰੇ ਸੂਬਿਆਂ 'ਚ ਹੋ ਗਏ ਇੱਥੇ ਕੰਮ ਕਰਦੇ ਆ, ਤਾਂ ਉਹ ਲੋਕ ਕੀ ਕਰਦੇ, ਜਿਹੜੇ ਛੋਟੇ ਆ ਘਰਾਂ ਦੇ ਕੰਮ ਕਰਦੇ, ਉਹ ਅਕਸਰ ਹਰ ਮਹੀਨੇ ਜਿਹੜਾ ਉਹ ਆਪਣੇ ਪਿੰਡ ਨੂੰ ਚਲੇ ਜਾਂਦੇ ਆ, ਕਿਉਂਕਿ ਹੁਣ ਰੇਲਾਂ 'ਚ ਵੀ ਉਹਨਾਂ ਦੀਆਂ ਮੌਜਾਂ ਤੇ ਉੱਥੇ ਪਤਾ ਉਹਨਾਂ ਕੋਲ ਇਹ ਲੱਗਦਾ ਕਿ ਉਹ ਜਾ ਕੇ ਜਿਹੜਾ ਫ੍ਰੀ ਰਾਸ਼ਨ ਹੁੰਦਾ ਉਹ ਲੈਣ ਗਏ ਹੁੰਦੇ ਆ, ਮਨਰੇਗਾ ਦਾ ਕੋਈ ਉਹਨਾਂ ਦੀ ਸੈਟਿੰਗ ਹੈ ਕਿ ਕੰਮ ਹੋਵੇ ਜਾਂ ਨਾ ਹੋਵੇ।
ਹੂੰ ਜੀ, ਹੂੰ ਜੀ, ਹੂੰ ਹੂੰ
it means MNREGA 'ਚ ਕਰਪਸ਼ਨ ਵੀ ਸੀ, ਹੈ ਨਾ।
ਕਰਪਸ਼ਨ ਸੀਗੀ ਜੀ, ਬਿਲਕੁਲ ਬਿਲਕੁਲ।
ਹੁਣ ਜਦੋਂ ਇਸ ਕਰਪਸ਼ਨ ਨੂੰ ਦੂਰ ਕਰਨ ਲਈ ਤਾਂ ਕੋਈ ਕਦਮ ਚੁੱਕੇ ਜਾਣੇ ਵਾਜਬ ਹੈ।
ਹੂੰ
ਅਗਰ ਉਹ ਕਾਰਡ ਇਸ ਆਧਾਰ ਤੇ ਕੈਂਸਲ ਹੋਏ ਤਾਂ ਉਹਨੂੰ ਵਾਜਬ ਕਿਹਾ ਜਾਊਗਾ, ਹਾਲਾਂਕਿ ਉਹਦੀ ਵੀ ਸਕਰੀਨਿੰਗ, ਖੁੱਲ੍ਹੀ ਗੱਲ, ਟਰਾਂਸਪੇਰੈਂਸੀ ਹੋਣੀ ਚਾਹੀਦੀ।
ਜੀ ਜੀ ਹੋਣੀ ਚਾਹੀਦੀ ਹੈ, ਬਿਲਕੁਲ।
ਪਰ ਇਹ ਜਿਹੜਾ ਕਾਨੂੰਨ ਬਦਲਿਆ, ਇਹਦੇ ਵਿੱਚ ਹੁਣ ਕਾਨੂੰਨ ਨੂੰ ਕਾਨੂੰਨ ਨੂੰ ਵਿਕਸਿਤ ਕਰਨ ਲਈ ਕਾਨੂੰਨ 'ਚ ਅਮੈਂਡ ਕਰਨ, ਅਮੈਂਡਮੈਂਟਸ ਦੀ ਤਾਂ ਜ਼ਰੂਰਤ ਹੁੰਦੀ ਹੈ, ਪਰ ਕਾਨੂੰਨ ਦੇ ਨਾਮ ਬਦਲਣ ਦੀ ਕੀ ਜ਼ਰੂਰਤ ਹੁੰਦੀ ਹੈ?
ਹੂੰ ਜੀ।
ਇਹਦੀ ਮੈਨੂੰ ਇਹ ਵੀ ਵਜ੍ਹਾ ਲੱਗਦੀ ਹੈ ਕਿ ਜਦੋਂ ਦੀ ਇਹ ਸਰਕਾਰ ਆਈ ਹੈ, ਇਹਨੇ ਭਵਨਾਂ ਦੇ, ਨਗਰਾਂ ਦੇ, ਹਿਸਟੋਰਿਕ ਪਲੇਸਿਸ ਦੇ ਉਹ ਸਾਰੇ ਨਾਮ ਪਤਾ ਨਹੀਂ ਕਿਉਂ ਬਦਲ ਦਿੱਤੇ ਹੈ।
ਹੂੰ
ਉਹਦੇ ਮਗਰ ਮਨਸ਼ਾ ਕੀ ਹੈ, ਸਰਕਾਰ ਹਾਲੇ ਤੱਕ ਦੱਸ ਨਹੀਂ ਸਕੀ।
ਹੂੰ ਬਿਲਕੁਲ ਬਿਲਕੁਲ।
ਕਿਉਂਕਿ ਜਦੋਂ ਇਤਿਹਾਸ ਦੀ ਵੀ ਉਹ ਗੱਲ ਕਰਦੇ ਆ ਕਿ ਅਸੀਂ ਆਪਣਾ ਆਪਣਾ ਵਿਰਸਾ, ਆਪਣਾ ਇਤਿਹਾਸ ਦੱਸਣਾ ਚਾਹੁੰਦੇ ਹਾਂ, ਤਾਂ ਇਤਿਹਾਸ ਦੇ ਵਿੱਚ ਜੇ ਕਿਤੇ ਅਸੀਂ ਕਹਿੰਦੇ ਵੀ ਸਾਡੀਆਂ ਗੁਲਾਮੀ ਦੀਆਂ ਨਿਸ਼ਾਨੀਆਂ ਸੀ, ਤਾਂ ਉਹ ਵੀ ਸਾਨੂੰ ਗੁਲਾਮ ਨਾ ਰਹਿਣ ਦੀ ਜਿਹੜੀ ਹੈ ਉਹ ਸ਼ਕਤੀ ਦਿੰਦੀਆਂ ਕਿ ਅਸੀਂ ਗੁਲਾਮ ਨਹੀਂ ਰਹਿਣਾ।
ਹੂੰ
ਤੇ ਜੇ ਤੁਸੀਂ ਉਹ ਨਿਸ਼ਾਨੀਆਂ ਮਿਟਾਤੀਆਂ ਤੇ ਆਉਣ ਵਾਲੀ ਜਨਰੇਸ਼ਨ ਨੂੰ ਤਾਂ ਪਤਾ ਹੀ ਨਹੀਂ ਕਦੀ ਗੁਲਾਮ ਰਹੇ ਸੀ, ਉਹ ਤਾਂ ਉਹ ਤਾਂ ਫਿਰ ਗੁਲਾਮੀ ਵੱਲ ਫਿਰ ਤੁਰ ਪੈਣਗੇ।
ਹੂੰ ਜੀ, ਪਤਾ ਹੀ ਨਹੀਂ, ਬਿਲਕੁਲ ਜੀ।
ਸੋ ਗੁਲਾਮੀ ਦੇ ਵੀ ਜਿਹੜੇ ਕਈ ਵਾਰੀ ਹੁੰਦੇ ਜਿਹੜੇ ਮਤਲਬ ਚਿੰਨ੍ਹ ਹੁੰਦੇ ਆ, ਉਹ ਤੁਹਾਨੂੰ ਹਮੇਸ਼ਾ ਆਜ਼ਾਦ ਰਹਿਣ ਦੀ ਪ੍ਰੇਰਣਾ ਦਿੰਦੇ ਆ।
ਹੂੰ ਪ੍ਰੇਰਣਾ ਦਿੰਦੇ ਨੇ, ਬਿਲਕੁਲ।
ਸੋ ਇਹ ਸਰਕਾਰ ਦੇ ਉੱਤੇ ਮੈਨੂੰ ਲੱਗਦਾ ਕਿ ਐਡਾ ਵੱਡਾ ਜਿਹੜਾ ਆਪੋਜੀਸ਼ਨ ਦਾ ਪਾਰਲੀਮੈਂਟ 'ਚ ਹਮਲਾ ਹੋਇਆ, ਪਰ ਉਹਨਾਂ ਨੇ ਉਹਨੂੰ ਨਾ ਮੰਨਦੇ ਵੀ ਫਟਾਫਟ ਧੁਨੀ ਮਤ ਜਿਹਨੂੰ ਕਹਿੰਦੇ ਆ ਵੀ ਆਵਾਜ਼ ਦੇ ਨਾਲ ਹੀ ਫਟਾਫਟ ਮੇਜ਼ ਵਜਾ ਕੇ, ਕਿਉਂਕਿ ਮੈਜੋਰਟੀ 'ਚ ਬੈਠੇ ਉਹਨਾਂ ਨੇ ਕਰ ਲਿਆ ਜਿੱਦਾਂ ਅੱਗੇ ਕਰਦੇ ਆ।
ਹੂੰ ਜੀ ਹੂੰ
ਤਾਂ ਮੈਨੂੰ ਇਹ ਲੱਗਦਾ ਹੈ ਕਿ ਇਹਦੇ ਵਿੱਚ ਜਿਹੜਾ ਮਹਾਤਮਾ ਗਾਂਧੀ, ਕਿਉਂਕਿ ਇਸ ਮੁਲਕ ਦੇ ਵਿੱਚ ਉਹਨਾਂ ਦਾ ਜੋ ਆਜ਼ਾਦੀ ਨੂੰ ਪ੍ਰਾਪਤੀ ਦੇ ਵਿੱਚ ਇੱਕ ਵੱਡਾ ਰੋਲ ਰਿਹਾ, ਮਤਲਬ ਔਰ ਲੀਡਿੰਗ ਰੋਲ ਰਿਹਾ ਜਿਹੜਾ ਹੈਗਾ, ਉਹਨੂੰ ਤੁਸੀਂ ਮੁਨਕਰ ਥੋੜ੍ਹਾ ਹੋ ਸਕਦੇ ਜੀ।
ਹੂੰ ਬਿਲਕੁਲ, ਯੋਗਦਾਨ ਰਹੇ ਜੀ।
ਸਾਰੀ ਦੁਨੀਆ ਗਾਂਧੀ ਦੇ ਮਤਲਬ ਗਾਂਧੀ ਦੀ ਡਾਕਟਰਾਈਨ ਨੂੰ ਮੰਨਦੀ ਹੈ, ਸਮ ਸਧਾਰਨ ਰਹਿਣ ਨੂੰ, ਮਤਲਬ ਸਭ ਦੇ ਸਾਂਝਾ ਰਹਿਣ ਨੂੰ, ਜਿਹੜਾ ਇਸ ਮੁਲਕ ਦੀ ਜਿਹੜੀ ਬੇਸਿਕ ਸੰਸਕ੍ਰਿਤੀ ਹੈ।
ਹੂੰ ਜੀ
ਤਾਂ ਗਾਂਧੀ ਦੇ ਨਾਂ ਨੂੰ ਬਦਲਣਾ ਇਹ ਆਪਣੇ ਆਪ 'ਚ ਸਵਾਲ ਤਾਂ ਖੜਾ ਕਰਦਾ।
ਹੂੰ ਸਵਾਲ ਖੜਾ ਕਰਦੀ ਹੈ ਜੀ ਜੀ।
ਔਰ ਇਸ ਕਰਕੇ ਜਿਹੜਾ ਆਪੋਜੀਸ਼ਨ ਆ, ਆਪੋਜੀਸ਼ਨ ਨੂੰ ਵੀ ਠੀਕ ਆ, ਆਪੋਜੀਸ਼ਨ ਨੇ ਜਿੱਥੋਂ ਤੱਕ ਕਹਿਣਾ ਸੀ ਇਹ ਕਹਿ ਦਿੱਤਾ ਵੀ ਤੁਸੀਂ ਵੀ ਗਾਂਧੀ ਜੀ ਦਾ ਨਾਂ ਕੱਟ ਕੇ ਗਲਤ ਕੀਤਾ, ਪਰ ਉਹ ਜਿੰਨਾ ਗਾਂਧੀ ਜੀ ਦੇ ਨਾਂ ਨੂੰ ਮਤਲਬ ਉਹ ਦੇ ਰਹੇ ਆ, ਚੁੱਕ ਦੇ ਰਹੇ ਆ, ਉੱਥੋਂ ਲੱਗਦਾ ਕਿ ਉਹ ਵੀ ਪੋਲਿਟਿਕਸ ਹੀ ਕਰਨਾ ਚਾਹੁੰਦੇ ਆ ਗਾਂਧੀ ਜੀ ਦੇ ਨਾਂ ਤੇ।
ਹੂੰ ਜੀ ਹੂੰ ਜੀ
ਉਹ ਗਾਂਧੀ ਜੀ ਨੂੰ ਹਟਾ ਕੇ ਪੋਲਿਟਿਕਸ ਕਰਨਾ ਚਾਹੁੰਦੇ ਆ, ਉਹ ਗਾਂਧੀ ਜੀ ਦੇ ਨਾਂ ਦੇ ਉੱਤੇ, ਕਿਉਂਕਿ ਪੋਲਰਾਈਜੇਸ਼ਨ ਦਾ ਖੇਲ ਆ ਚੁੱਕਾ ਹੋਇਆ।
ਬਿਲਕੁਲ।
ਇਸ ਕਰਕੇ ਮੈਨੂੰ ਲੱਗਦਾ ਕਿ ਮੈਨੇ ਮੈਂ ਜਦੋਂ ਸਾਰੇ ਲੋਕਾਂ ਦੇ ਬਿਆਨਾਂ ਨੂੰ ਪੜ੍ਹਦਾ ਤਾਂ ਮੈਨੂੰ ਕਿਤੇ ਕਿਤੇ ਲੱਗਦਾ ਕਿ ਭੁਪਿੰਦਰ ਯਾਦਵ ਨੇ ਜਿਹੜੇ ਸਵਰਾਜ ਪਾਰਟੀ ਚਲਾਉਂਦੇ ਨੇ ਤੇ ਦੂਸਰੇ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਇਸ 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 ਚੀਜ਼ ਨੂੰ ਇੱਦਾਂ ਕਲੈਰਿਟੀ 'ਚ ਲਿਆਂਦਾ ਹੈ ਕਿ ਇਹਦੇ ਨਾਲ ਕੀ ਹੈਗਾ ਕਿ ਇਹਦੇ ਨਾਲ ਪਹਿਲਾਂ ਤਾਂ ਸਟੇਟਾਂ ਦੇ ਬੋਝ ਬੋਝ ਵੱਧ ਜਾਣਾ, ਕਿਉਂਕਿ ਸਟੇਟਾਂ ਪਹਿਲਾਂ ਹੁੰਦਾ ਸੀ ਕਿ ਇਹ ਨੱਬੇ ਪਰਸੈਂਟ ਸੈਂਟਰ ਗਵਰਨਮੈਂਟ ਦਿੰਦੀ ਸੀ, ਦਸ ਪਰਸੈਂਟ ਸਟੇਟਾਂ ਪਾਲ ਕੇ ਮਨਰੇਗਾ ਦਿੰਦੀ ਸੀ।
ਹੂੰ ਜੀ, ਹੂੰ ਹੂੰ ਜੀ।
ਦੂਸਰਾ ਉਹਨਾਂ ਨੇ ਦੱਸਿਆ ਕਿ ਹੁਣ ਇਹਨਾਂ ਨੇ ਇਹ ਵੀ ਕਰਤਾ ਹੈ ਕਿ ਤੁਸੀਂ ਉਹਨਾਂ ਨੂੰ ਨਾ ਸੜਕਾਂ ਬਣਾਉਣ 'ਚ ਮਨਰੇਗਾ ਵਾਲਿਆਂ ਨੂੰ ਲਾ ਸਕਦੇ ਜੇ ਪਹਿਲਾਂ ਲੱਗਦੇ ਸੀ, ਨਾ ਸਰ ਜਿਹੜੀਆਂ ਬਿਲਡਿੰਗਾਂ ਸਰ ਜਿਹੜੀਆਂ ਸਰਕਾਰ ਦੀਆਂ ਬਣਨ ਵਾਲੀਆਂ ਹੁੰਦੀਆਂ ਉਹਨਾਂ 'ਚ ਲਾ ਸਕਦੇ ਜਾਂ ਕਿਤੇ ਕੰਮ ਦੇ ਸਕਦੇ ਜੇ।
ਹੂੰ
ਹੁਣ ਉਹ ਸਿਰਫ ਚੁੱਕਿਆ ਵੀ ਇੱਥੋਂ ਢੇਰੀ ਚੁੱਕੀ, ਇੱਥੇ ਰੱਖ ਕੇ ਹੋ ਸਕਦਾ, ਉਹ ਕਿੰਨੀਆਂ ਕੁ ਢੇਰੀਆਂ ਚੁੱਕ ਲੋਗੇ? ਤਾਂ ਉਹਦੇ ਉੱਪਰ ਵੀ ਵੱਡਾ ਸਵਾਲ ਜਿਹੜਾ ਉਹਨਾਂ ਨੇ ਖੜਾ ਕੀਤਾ।
ਜੀ।
ਇਹਦਾ ਸਟੇਟਾਂ ਤੇ ਬਹੁਤ ਬੋਝ ਜਾਣਾ।
ਖੜਾ ਕੀਤਾ।
ਔਰ ਜਿਹੜਾ ਆਪਾਂ ਅੱਗੇ ਕਈ ਵਾਰੀ ਗੱਲ ਕਰਦੇ ਹੋ ਨਾ ਕਿ ਸਟੇਟਾਂ ਨੂੰ ਕਮਜ਼ੋਰ ਕਰਨ ਦੀ ਵੀ ਇੱਕ ਜਿਹੜੀ ਹੈ ਬਹੁਤ ਯੋਜਨਾਬੱਧ ਤਰੀਕੇ ਦੇ ਨਾਲ ਕੰਮ ਚੱਲ ਰਿਹਾ।
ਹੂੰ
ਔਰ ਇਹਦੇ ਨਾਲ ਜਦੋਂ ਸਟੇਟਾਂ ਤੇ ਬੋਝ ਪਏਗਾ ਤਾਂ ਸਟੇਟਾਂ ਆਟੋਮੈਟਿਕਲੀ ਕਮਜ਼ੋਰ ਹੋਣਗੀਆਂ। ਜੇ ਸਟੇਟਾਂ ਦੇ ਜੀਐਸਟੀ ਸ਼ੇਅਰ ਵਧੇ ਆ ਤਾਂ ਸਟੇਟਾਂ ਦਾ ਮਤਲਬ ਇਹ ਥੋੜਾ ਕਿ ਜੀਐਸਟੀ ਵਧੇ ਆ ਤਾਂ ਤੁਸੀਂ ਸੈਂਟਰ ਆਪਣਾ ਆਪਣੇ ਆਪਣੀ ਜ਼ਿੰਮੇਵਾਰੀ ਤੋਂ ਪਿੱਛੇ ਚਲਾ ਜਾਏ।
ਜੀ। ਹੂੰ ਜੀ।
ਜੀਐਸਟੀ ਦਾ ਹਿੱਸਾ ਤਾਂ ਉਹਦਾ ਵੀ ਉਨਾ ਹੀ ਵਧਿਆ। ਤਾਂ ਇਸ ਕਰਕੇ ਮੈਨੂੰ ਲੱਗਦਾ ਕਿ ਇਹ ਜਿਹੜਾ ਕਾਨੂੰਨ ਹੈ, ਇਸ ਕਾਨੂੰਨ ਦੇ ਮਗਰ ਮਨਸ਼ਾ ਜਿਹੜੀ ਹੈ ਉਹ ਕਮਰਸ਼ੀਅਲ ਹੀ ਰਹੀ ਹੈ ਸਰਕਾਰ ਦੀ, ਵਪਾਰਕ ਟਾਈਪ ਰਹੀ ਹੈ ਕਿ ਇੱਥੋਂ ਘਾਟਾ ਕੱਢ ਲਈਏ, ਇੱਥੋਂ ਵਾਧਾ ਕਰ ਲਈਏ।
ਹੂੰ ਹੂੰ
ਇਹ ਕਾਨੂੰਨ ਗਾਂਧੀ ਜੀ ਦਾ ਨਾਮ ਬਿਲਕੁਲ ਨਹੀਂ ਕੱਟਿਆ ਜਾਣਾ ਚਾਹੀਦਾ। ਪਰ ਜੇ ਸਰਕਾਰ ਆਪੋਜੀਸ਼ਨ ਨੂੰ ਵੀ ਗੱਲ ਬਹੁਤੀ ਬਹਿਸ ਕਰਨੀ ਚਾਹੀਦੀ ਹੈ, ਕਾਨੂੰਨ ਦੇ ਵਿੱਚ ਲਿਆਂਦੇ।
ਜੀ। ਹੂੰ
ਅੱਛਾ ਸਰ, ਹੁਣ ਜਿਹਨੂੰ ਤੁਸੀਂ ਜੀ ਰਾਮ ਜੀ ਸ਼ਬਦ ਤੋਂ ਲੋਕਾਂ ਨੂੰ ਕੋਈ ਮੁਸ਼ਕਿਲ ਆ ਗਈ ਵੀ ਜੀ ਰਾਮ ਜੀ ਕਿਹਾ ਗਿਆ, ਔਰ ਅਸਲ 'ਚ ਇਹ ਜੀ ਰਾਮ ਜੀ ਬਣਦਾ ਨਹੀਂ ਹੈਗਾ।
ਹੂੰ
ਜੇ ਤੁਸੀਂ ਇਹ ਸਾਰੀ ਪੜ੍ਹ ਲਓ ਤੇ ਇਹ ਹੈਗੀ ਹੈ ਸ਼ਾਇਦ ਭਾਰਤ ਵਿਕਸਿਤ ਕੋਈ ਦਾ ਵਿਕਸਿਤ ਭਾਰਤ ਯੋਜਨਾ ਕਰ ਗਿਆ, ਉਹਦੀ ਜਦੋਂ ਸ਼ਾਰਟ ਫਾਰਮ ਦੇ ਵਿੱਚ ਜਿਹੜਾ ਉਹ ਜਿਹੜੀ ਹੁਣ ਸੱਤਾਰੂੜ ਜਿਹੜਾ ਪੱਖ ਹੈ, ਜਿਹੜਾ ਜਿਹੜੀ ਜਿਹੜੇ ਸੱਤਾ ਤੇ ਬੈਠੇ ਆ ਇਸ ਵੇਲੇ ਡੈਮੋਕ੍ਰੈਟਿਕ ਸੱਤਾ ਦੇ ਉੱਤੇ ਬੈਠੇ ਆ, ਉਹਨਾਂ ਦੀ ਜਿਹੜੀਆਂ ਪਾਰਟੀਆਂ ਉਹਨਾਂ ਨੇ ਜੀ ਰਾਮ ਜੀ ਪ੍ਰਚਾਰਿਤ ਕੀਤਾ।
ਹੂੰ ਜੀ। ਵਿਕਸਿਤ ਭਾਰਤ ਦੀ ਯੋਜਨਾ ਜੀ। ਹੂੰ ਹੂੰ
ਡਾਕੂਮੈਂਟੇਸ਼ਨ ਨਹੀਂ ਹੈ ਜੀ ਰਾਮ ਜੀ ਦੀ।
ਹੂੰ
ਉਹਨੂੰ ਹੁਣ ਇਹਦਾ ਮਤਲਬ ਹੈ ਕਿ ਇਸ ਇਸ ਲਾਅ ਨੂੰ ਲੈ ਕੇ ਸਰਕਾਰ ਨੂੰ ਲਿਆਉਣ ਤੋਂ ਪਹਿਲਾਂ ਪਤਾ ਸੀ, ਮਨਸ਼ਾ ਸਰਕਾਰ ਦੀ ਕਲੀਅਰ ਹੋ ਗਈ ਕਿ ਉਹ ਕੀ ਪੋਲਿਟਿਕਸ ਕਰਨਾ ਚਾਹੁੰਦੇ ਆ, ਔਰ ਆਪੋਜੀਸ਼ਨ ਨੂੰ ਪਤਾ ਲੱਗਦਾ ਵੀ ਇਹਦੇ ਤੋਂ ਸਾਨੂੰ ਹੁਣ ਚਾਂਸ ਮਿਲ ਸਕਦਾ।
ਹੂੰ ਬਿਲਕੁਲ ਜੀ। ਮਿਲ ਸਕਦਾ ਜੀ।
ਦੋਨੋਂ ਆਪਣੇ ਆਪਣੇ ਪੱਖ ਦੇ ਉੱਤੇ ਹੈਗੇ। ਪਰ ਮੈਨੂੰ ਲੱਗਦਾ ਕਿ ਆਪੋਜੀਸ਼ਨ ਨੇ ਹੁਣ ਵੈਸੇ ਜਿਹੜੀ ਕਾਂਗਰਸ ਪਾਰਟੀ ਜਾਂ ਐਨਡੀਏ ਨੇ ਇੱਕ ਬੜਾ ਵੱਡਾ ਫੈਸਲਾ ਦਿੱਤਾ ਕਿ ਅਸੀਂ ਇਹਦੇ ਉੱਤੇ ਪੂਰੇ ਮੁਲਕ 'ਚ ਜਿਹੜਾ ਅੰਦੋਲਨ ਕਰਾਂਗੇ।
ਹੂੰ
ਤਾਂ ਇਹ ਇਹ ਅੰਦੋਲਨ ਵੀ ਬਣਦਾ ਕਿਉਂਕਿ ਲੋਕਾਂ ਦੇ ਅਧਿਕਾਰ, ਰਾਈਟ ਟੂ ਵਰਕ ਜਿਹੜਾ ਹੈਗਾ, ਉਹਦੇ ਚੱਲੇ ਗਵਰਨਮੈਂਟ ਨੇ ਇਹ ਤਾਂ ਕਹਿਤਾ ਕਿ ਸੌ ਦੇ ਸਵਾ ਸੌ ਦਿਨ ਦਿਆਂਗੇ, ਹਨਾ, ਪਰ ਉਹ ਉਹਦੇ ਉੱਤੇ ਜਿਹੜਾ ਨਾਲ ਇਹ ਵੀ ਲਾਤਾ ਵੀ ਆਹ ਕੰਮ ਹੋਣਗੇ, ਆਹ ਨਹੀਂ ਹੋਣਗੇ।
ਹੂੰ ਬਿਲਕੁਲ ਵਿਰੋਧ ਕੀਤਾ ਜਾ ਰਿਹਾ। ਹੂੰ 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 ਨਹੀਂ ਹੋਣਗੇ ਜੀ।
ਤਾਂ ਉਹ ਇਹ ਉਹ ਇਹਦਾ ਇਹਦਾ ਜਿਹੜਾ ਮੂਲ ਸਰੂਪ ਸੀ ਕਿ ਸੌ ਦਿਨ ਦਾ ਜਿਹੜਾ ਕੰਮ ਹੈਗਾ ਉਹ ਉਹਦਾ ਰਾਈਟ ਬਣਦਾ ਬੰਦੇ ਦਾ।
ਹੂੰ ਜੀ।
ਹੁਣ ਉਹ ਰਾਈਟ ਦੇ ਉੱਤੇ ਬਹਿਸ ਹੋਣੀ ਹੈ ਕਿ ਉਹ ਰਾਈਟ ਕਿੱਥੇ ਖੜਾ ਹੈ, ਕਿਉਂਕਿ ਇਹ ਕਾਨੂੰਨ ਸੀ, ਕਾਨੂੰਨ ਦੇ ਤਹਿਤ ਅਧਿਕਾਰ ਪ੍ਰਾਪਤ ਸੀ, ਤੇ ਇਹਦੇ ਨਾਲ ਇਹ ਕਾਨੂੰਨ ਮੈਨੂੰ ਲੱਗਦਾ ਕਿ ਕਮਜ਼ੋਰ ਹੋਇਆ, ਸਟਰੋਂਗ ਨਹੀਂ ਹੋਇਆ।
ਹੂੰ ਜੀ। ਹੂੰ ਕਮਜ਼ੋਰ ਹੋਇਆ ਬਿਲਕੁਲ ਜੀ।
ਤੇ ਵੈਸੇ ਵੀ ਜਿਹੜਾ ਅਸੀਂ ਅੱਜ ਆਪਾਂ ਕਹੀਏ ਕਿ ਅਸੀਂ ਆਪਣੇ ਵਿਰਸੇ ਨੂੰ ਛੱਡ ਦਿਆਂਗੇ, ਜਿਨ੍ਹਾਂ ਨੇ ਸਾਡੇ ਹੁਣ ਜਿੱਦਾਂ ਸ਼ਹੀਦ ਆਜ਼ਮ ਭਗਤ ਸਿੰਘ ਦੀ ਗੱਲ ਕਰਦੇ, ਹਲੇ ਤਾਂ ਸ਼ਹੀਦ ਆਜ਼ਮ ਭਗਤ ਨੂੰ ਓਨਾ ਸਥਾਨ ਹੀ ਨਹੀਂ ਮਿਲਿਆ ਮਿਲਿਆ ਜਿੰਨਾ ਮਿਲਣਾ ਚਾਹੀਦਾ ਸੀ।
ਹੂੰ ਜੀ ਜੀ ਜੀ।
ਇੱਦਾਂ ਹੀ ਹੋਰ ਸਾਡੇ ਜਿਹੜੇ ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦੀ ਲਹਿਰਾਂ 'ਚ ਦਵਾਈਆਂ, ਸਾਨੂੰ ਜਿਹੜੀ ਈਵਨ ਸਾਡੇ ਜਿਹੜੀ ਭਗਤੀ ਲਹਿਰ ਦੇ ਵਿੱਚ ਜਿਹੜੇ ਸਾਡੇ ਗੁਰੂ ਮਹਾਰਾਜ ਨੇ ਜੋ ਕੀਤਾ, ਅੱਜ ਅਸੀਂ ਉਹਨਾਂ ਉਸ ਉਹਨਾਂ ਦੀਆਂ ਸਿੱਖਿਆਵਾਂ ਵਿਰਸੇ ਤੇ ਜਿੰਦੇ ਹਾਂ, ਉਹੀ ਸਾਡੇ ਰੋਲ ਮਾਡਲ ਨੇ, ਉਹੀ ਸਾਨੂੰ ਸਿਖਾਉਂਦੇ ਆ ਕਿ ਅਸੀਂ ਆਹ ਤਿਆਗ ਕਰਨਾ, ਅਸੀਂ ਆਹ ਕਰਨਾ।
ਹੂੰ ਜੀ। ਹੂੰ ਜੀ।
ਤਾਂ ਅੱਜ ਅਗਰ ਗਾਂਧੀ ਜੀ ਨੂੰ ਰਾਸ਼ਟਰ ਮਤਲਬ ਮਹਾਤਮਾ ਗਾਂਧੀ ਜੀ ਨੂੰ ਰਾਸ਼ਟਰਪਿਤਾ ਕਹਿੰਦੇ ਆ, ਅਗਰ ਉਹਨਾਂ ਦਾ ਤੁਸੀਂ ਨਾਂ ਕੱਟਣਾ ਸ਼ੁਰੂ ਕਰ ਦਿਓ ਤਾਂ ਵੈਸੇ ਮੈਨੂੰ ਲੱਗਦਾ ਇਹ ਨਾਵਾਂ ਦਾ ਖੇਡ ਮੈਨੂੰ ਤਾਂ ਸਮਝ ਨਹੀਂ ਆਇਆ ਵੀ ਕਿਉਂ ਕਰੀ ਜਾਂਦੇ ਉਹਨਾਂ ਨੇ।
ਹੂੰ ਜੀ,
ਤਾਂ ਪ੍ਰਧਾਨ ਮੰਤਰੀ ਭਵਨ ਦਾ ਵੀ ਨਾਮ ਬਦਲ ਕੁਝ ਹੋਰ ਕਰਤਾ, ਪਤਾ ਤੀਰਥ ਸਥਾਨ ਰੱਖਤਾ, ਇੱਦਾਂ ਕਰਤਾ।
ਕਿਉਂ ਕਰੇ ਜਾਂਦੇ ਨੇ? ਹੂੰ ਜੀ ਜੀ।
ਸੋ ਮੈਨੂੰ ਲੱਗਦਾ ਵੀ ਸਰਕਾਰਾਂ ਨੂੰ ਸਾਡੇ ਮੁਲਕ, ਹੁਣ ਸਾਡਾ ਮੁਲਕ ਵਿਕਸਿਤ ਮੁਲਕਾਂ 'ਚ ਹੈਗਾ, ਉਹ ਮੁਲਕਾਂ 'ਚ ਨਹੀਂ ਹੈਗਾ ਜਿਹੜਾ ਵਿਕਾਸ।
ਹੂੰ
ਹੁਣ ਲਗਭਗ ਵਿਕਸਿਤ ਮੁਲਕ ਅਸੀਂ ਬਣ ਗਏ, ਕਿਉਂਕਿ ਸੈਕੰਡ ਲਾਰਜੈਸਟ ਇਕਨੋਮੀ ਆ, ਪੰਜਵੀਂ ਸਾਮਰਿਕ ਸ਼ਕਤੀ ਹੈ।
ਵਿਕਸਿਤ, ਬਿਲਕੁਲ। ਹੂੰ
ਠੀਕ ਹੈ, ਅਸੀਂ ਵਿਕਾਸ ਬਹੁਤ ਕਰਨਾ, ਕਿਉਂਕਿ ਇੱਕ ਸੌ ਚਾਲੀ ਕਰੋੜ ਦੇ ਮੁਲਕ 'ਚ ਹਲੇ ਸਿਰਫ ਪੰਦਰਾਂ ਵੀਹ ਕਰੋੜ ਹੀ ਆ ਜਿਨ੍ਹਾਂ ਲਈ ਸਹੀ ਮਾਇਨੇ 'ਚ ਮੁਲਕ ਹੈਗਾ, ਬਾਕੀ ਤਾਂ ਅੱਸੀ ਕਰੋੜ ਮੁਫਤ ਰੋਟੀ ਦੇਣੀ ਪੈ ਰਹੀ ਹੈ, ਕਈ ਕੁਝ ਕਰਨਾ ਪੈ ਰਿਹਾ।
ਜੀ ਬਿਲਕੁਲ। ਜੀ
ਸੋ ਮੈਨੂੰ ਲੱਗਦਾ ਸਾਨੂੰ ਹੁਣ ਸੋਚ ਵੀ ਜਿਹੜੀ ਹੈ ਉਹ ਵਿਕਸਿਤ ਮੁਲਕਾਂ ਲਈ ਬਣਾਉਣੀ ਪਊਗੀ ਕਿ ਆਪਾਂ ਇਸ ਕਿਸਮ ਦੀ ਪੋਲਿਟਿਕਸ ਨਾ ਕਰੀਏ।
ਹੂੰ ਬਿਲਕੁਲ।
ਉਹ ਜਿਹੜੇ ਬਾਕੀ ਦੇ ਅੱਸੀ ਪਚਾਸੀ ਕਰੋੜ ਹੈ, ਉਹਨਾਂ ਲੋਕਾਂ ਨੂੰ ਜੀਣ ਦਾ ਪੂਰਾ ਅਧਿਕਾਰ, ਖਾਣ ਦਾ ਅਧਿਕਾਰ, ਪੜ੍ਹਨ ਦਾ ਅਧਿਕਾਰ, ਸਿਹਤ ਦਾ ਅਧਿਕਾਰ ਕਿੱਦਾਂ ਦੇ ਸਕੀਏ, ਇਹਦੇ ਉੱਤੇ ਪੋਲਿਟਿਕਸ ਹੋਣੀ ਚਾਹੀਦੀ।
ਹੂੰ ਜੀ ਬਿਲਕੁਲ ਬਿਲਕੁਲ ਸਰ। ਇਸੇ ਤਰ੍ਹਾਂ ਗੱਲ ਕਰੀਏ, ਪੰਜਾਬ 'ਚ ਚੌਦਾਂ ਦਸੰਬਰ ਨੂੰ ਹੋਈਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਨਤੀਜੇ ਸੂਬੇ ਦੀ ਸਿਆਸਤ 'ਚ ਵੱਡੇ ਬਦਲਾਅ ਵਜੋਂ ਦੇਖੇ ਜਾ ਰਹੇ ਨੇ, ਅਜਿਹੀਆਂ ਖਬਰਾਂ ਆ ਰਹੀਆਂ ਨੇ। ਆਮ ਆਦਮੀ ਪਾਰਟੀ ਨੇ ਦੋਹਾਂ ਹੀ ਪੱਧਰਾਂ ਤੇ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਸਪਸ਼ਟ ਬਹੁਮਤ ਹਾਸਲ ਕੀਤਾ ਹੈ, ਜਿਸ ਨਾਲ ਸੂਬਾ ਸਰਕਾਰ ਦੀ ਸਥਿਤੀ ਮਜ਼ਬੂਤ ਹੋਣ ਦੇ ਆਸਾਰ ਜਤਾਏ ਜਾ ਰਹੇ ਹਨ। ਕੀ ਕਹਿਣਾ ਚਾਹੋਗੇ ਸਰ?
ਸੂਬਾ ਸਰਕਾਰ ਦਾ ਦਾਅਵਾ ਤਾਂ ਇਹ ਹੈ ਕਿ ਅਸੀਂ ਇਹ ਸਾਡੇ ਕੰਮਾਂ ਤੇ ਲੋਕਾਂ ਨੇ ਮੋਹਰ ਲਾ ਦਿੱਤੀ ਹੈ, ਕਿਉਂਕਿ ਇਹ ਜ਼ਮੀਨੀ, ਆਪਾਂ ਪਿਛਲੇ ਹਫਤੇ ਜਦੋਂ ਆਪਾਂ ਇੱਥੇ ਡਿਸਕਸ ਕਰ ਰਹੇ ਸੀ ਵੀ ਚੋਣਾਂ ਆ ਰਹੀਆਂ ਨੇ, ਤਾਂ ਉਹਦੇ ਵਿੱਚ ਵੀ ਅਸੀਂ ਇਹੀ ਕਿਹਾ ਸੀ ਵੀ ਇਹ ਜ਼ਮੀਨੀ ਚੋਣਾਂ ਨੇ, ਇਹ ਦੱਸਣਗੀਆਂ ਵੀ ਅਸੀਂ ਜਿਹੜੀ ਹੁਣ ਤੱਕ ਦੀ ਜਿਹੜੀ ਸਰਕਾਰ ਦੇ ਕੰਮ ਉਹਨਾਂ ਤੇ ਅਸੀਂ ਕੀ, ਜਦੋਂ ਅਸੀਂ ਇਹਨੂੰ ਸਮਾਨਿਆ ਲੈਂਦੇ, ਸਾਹਮਣੇ ਵੇਖਦੇ ਹਾਂ, ਆਮ ਵੇਖਦੇ ਹਾਂ, ਪਹਿਲੀ ਨਜ਼ਰੇ ਜਦੋਂ ਵੇਖਦੇ ਹਾਂ, ਤੇ ਅਸੀਂ ਇਹੀ ਕਹਾਂਗੇ ਵੀ ਸਰਕਾਰ ਦੇ ਕੰਮਾਂ ਤੇ ਮੋਹਰ ਲਾ ਦਿੱਤੀ ਹੈ।
ਜੀ। ਹੂੰ ਹੂੰ ਜੀ, ਮੋਹਰ ਲਾਤੀ।
ਅੱਛਾ, ਹੁਣ ਇਸ ਦੌਰਾਨ ਹੁਣ ਧਰਨੇ ਵੀ ਵੱਜ ਰਹੇ ਆ, ਕਿਤੇ ਰਿਜ਼ਲਟ ਨਹੀਂ ਡਿਕਲੇਅਰ ਕੀਤੇ, ਕਿਤੇ ਇਹ ਵੀ ਕਿਹਾ ਕਿਹਾ ਜਾ ਰਿਹਾ ਧੱਕਾਸ਼ਾਹੀ ਹੋ ਰਹੀ ਹੈ।
ਜੀ ਬਿਲਕੁਲ,
ਇਹ ਹਮੇਸ਼ਾ ਕਿਹਾ ਜਾਂਦਾ, ਇਹ ਵੀ ਕੋਈ ਨਵਾਂ ਨਹੀਂ ਕਿਹਾ, ਜਿਹਦੀ ਜਿਹਦੀ ਸਰਕਾਰ ਹੁੰਦੀ ਉਹਦੇ ਖਿਲਾਫ ਆਪੋਜੀਸ਼ਨ ਕਹਿੰਦੀ ਹੈ।
ਧੱਕਾਸ਼ਾਹੀ ਹੋਈ। ਜੀ ਜੀ ਬਿਲਕੁਲ ਬਿਲਕੁਲ।
ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਭਗਵੰਤ ਮਾਨ ਜਿਹੜੀ ਸਰਕਾਰ ਹੈ, ਇਹਨੇ ਇਹਦੇ ਇਹਦੇ ਕੋਲ ਕਈ ਚੀਜ਼ਾਂ ਐਸੀਆਂ, ਹਾਲਾਂਕਿ ਲਾਅ ਐਂਡ ਆਰਡਰ ਮਾਮਲੇ ਦੇ ਵਿੱਚ ਹੰਡਰਡ ਪਰਸੈਂਟ ਫੇਲ ਗਵਰਨਮੈਂਟ ਹੈਗੀ ਹੈ।
ਹੂੰ
ਅੱਜ ਅੱਜ ਵੀ ਕਈ ਘਟਨਾਵਾਂ, ਤੁਸੀਂ ਅਖਬਾਰ ਖੋਲ੍ਹੋ ਸਵੇਰੇ ਅੱਠ ਦਸ ਘਟਨਾਵਾਂ ਇੱਦਾਂ ਦੀਆਂ ਹੁੰਦੀਆਂ ਕਿ ਬੈਠੇ ਨੂੰ ਲੁੱਟ ਲਿਆ, ਪੈਟਰੋਲ ਪੰਪ, ਮਤਲਬ ਲੋਕਾਂ ਦੇ ਅੰਦਰ ਜਿਹੜੇ ਕ੍ਰਿਮੀਨਲਸ ਨੇ ਉਹਨਾਂ ਦਾ ਭੈ ਹੀ ਖਤਮ ਹੋ ਗਿਆ।
ਜੀ ਬਿਲਕੁਲ।
ਬੰਦਾ ਮਾਰ ਦੇਣਾ, ਲੁੱਟ ਲੈਣਾ, ਇਹ ਸਧਾਰਨ ਗੱਲ ਹੋ ਗਈ ਹੈ।
ਹੂੰ ਜੀ
ਸਵੇਰੇ ਪੰਜ ਦਸ ਪੰਦਰਾਂ ਖਬਰਾਂ ਤੇ ਤੁਸੀਂ ਕਿਤੇ ਹਫ਼ਤਾਵਾਰੀ 'ਚ ਇਹ ਸਾਰੀ ਗਿਣਤੀ ਲਾ ਲਓ ਕਿਤੇ, ਤੇ ਆਪਾਂ ਇੱਕ ਹਫ਼ਤੇ ਦਾ ਪੂਰਾ ਹਫ਼ਤਾ ਹੀ ਲਾ ਦਿਆਂਗੇ ਇਸ ਪ੍ਰੋਗਰਾਮ ਨੂੰ ਕਰਨ।
ਹੂੰ ਜੀ ਜੀ
ਪਰ ਫਿਰ ਵੀ ਜਿਹੜੀ ਹੈ ਭਗਵੰਤ ਮਾਨ ਸਰਕਾਰ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇੱਥੇ ਪੰਜਾਬ ਦੇ ਵਿੱਚ, ਉਹਦੇ ਕੋਲ ਕਈ ਵੈਲਫੇਅਰ ਜਿਹੜੀਆਂ ਯੋਜਨਾਵਾਂ ਨੇ ਉਹ ਇੰਨੀਆਂ ਇਫੈਕਟਿਵ ਨੇ ਜਿਹੜੀਆਂ ਉਹਨਾਂ ਨੂੰ ਸਰਕਾਰ ਦੇ ਕੰਮ ਤੇ ਲੋਕਾਂ ਨੂੰ ਨਾਲ ਚੱਲਣਾ ਪੈਂਦਾ, ਕਿਉਂਕਿ ਹਲੇ ਪਰ ਦੂਸਰੇ ਪਾਸੇ ਇਹ ਵੀ ਹੈ ਕਿ VOTING ਘੱਟ ਹੋਈ ਹੈ।
ਹੂੰ ਜੀ। ਘੱਟ ਹੋ।
VOTING ਘੱਟ ਹੋਣਾ ਦੇ ਵੀ ਦੋ ਰਸ ਦੋ ਗੱਲਾਂ ਹੁੰਦੀਆਂ।
ਹੂੰ
ਇੱਕ ਪਾਸੇ ਤਾਂ ਕਿ ਨਹੀਂ ਜੋ ਸਰਕਾਰ ਤੋਂ ਸੁਖੀ ਸੀ ਉਹਨਾਂ ਵੋਟਾਂ ਹੀ ਨਹੀਂ ਪਾਈਆਂ, ਇੱਕ ਇਹ ਵੀ ਤਾਂ ਸਰਕਾਰ ਤੋਂ ਦੁਖੀ ਸੀ, ਉਹ ਕਹਿੰਦੇ ਪਾਈਏ ਨਾ ਪਾਈਏ ਗੱਲ ਤਾਂ ਇੱਕੋ ਹੀ ਹੈ ਨਾ, ਪਰ ਆਪਾਂ ਸੁਖੀ ਮੰਨ ਲਈਏ ਤਾਂ ਉਹਦੇ ਵਿੱਚ ਜਿੱਦਾਂ ਫ੍ਰੀ ਬਿਜਲੀ ਹੈ, ਫਿਰ ਹੁਣ ਉਹ ਜਿਹੜਾ ਉਹ ਹੁਣ ਇਹਨਾਂ ਗਾਂਹ ਬੱਸਾਂ ਵਾਲਾ ਕੰਮ ਜਿਹੜਾ ਲੇਡੀਜ਼ ਨੂੰ ਬੱਸਾਂ ਫ੍ਰੀ ਦਿੱਤੀਆਂ ਸੀ ਵੀ ਉਹ ਵੀ ਰੈਗੂਲਰ ਰੱਖਿਆ।
ਵੋਟਾਂ ਦੇ। ਜੀ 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 ਹੂੰ ਜੀ
ਇਸ ਤੋਂ ਬਾਅਦ ਹੁਣ ਇਹ ਵੀ ਤਿਆਰੀ ਹੈ ਉਹਨਾਂ ਦੀ, ਜਿਹੜਾ ਇਹਨਾਂ ਨੇ ਹਜ਼ਾਰ ਰੁਪਏ ਵਾਲਾ ਫੈਸਲਾ ਕੀਤਾ ਕਿ ਪੰਦਰਾਂ ਸੌ ਵਾਲਾ ਉਹ ਵੀ ਕਹਿੰਦੇ ਦੇ ਦੇਣਾ।
ਦੇ ਦੇਣਾ।
ਪਰ ਇਹ ਵੈਲਫ ਇਹ ਵੈਲਫੇਅਰ ਦੇ ਉੱਤੇ ਲੋਕਾਂ ਨੇ ਮੋਹਰਾਂ ਲਾਈਆਂ, ਪਰ ਵੈਲਫੇਅਰ ਗਵਰਨਮੈਂਟਸ ਜਿਹੜੀਆਂ ਹੁੰਦੀਆਂ ਉਹ ਅੱਗੇ ਕਦੇ ਚੱਲਦੀਆਂ ਨਹੀਂ ਹੁੰਦੀਆਂ।
ਹੂੰ ਬਿਲਕੁਲ।
ਹੁਣੇ ਤਾਂ ਭਗਵੰਤ ਮਾਨ ਉਹਨਾਂ ਨੇ ਕਿਹਾ ਵੀ ਦੇਖੋ ਜੀ ਇਹ ਮਨਰੇਗਾ ਦੇ ਨਾਲ ਹੁਣ ਸਾਡੇ ਤੇ ਬੋਝ ਵੱਧ ਜਾਣਾ, ਤਾਂ ਫਿਰ ਤੁਸੀਂ ਹਜ਼ਾਰ ਰੁਪਈਆ ਕਿੱਥੋਂ ਦੇ ਦੇਣਾ?
ਹੂੰ ਜੀ।
ਲੋਕਾਂ ਨੂੰ ਫ੍ਰੀ ਕਿੱਥੋਂ ਦੇ ਦੇਣਾ?
ਸਵਾਲ ਹੈ ਜੀ।
ਤਾਂ ਇਹ ਜਿਹੜਾ ਫ੍ਰੀ ਕਲਚਰ ਹੈਗਾ, ਫ੍ਰੀ ਕਲਚਰ ਦੇ ਖਿਲਾਫ ਨਹੀਂ, ਫ੍ਰੀ ਜਿਹੜੇ ਜਿਹੜੇ ਲੋਕ ਇਹਦੇ ਅਸਲ 'ਚ ਮਤਲਬ ਭੋਗੀ ਹੋਣੇ ਚਾਹੀਦੇ ਆ, ਉਹਨਾਂ ਨੂੰ ਸਿਸਟਮ 'ਚ ਦਿੱਤਾ ਜਾਣਾ ਚਾਹੀਦਾ।
ਹੂੰ ਹੂੰ
ਇਹਨਾਂ ਨੂੰ ਵਿਆਪਕ ਸਤਰ ਤੇ ਨਹੀਂ ਡਿਕਲੇਅਰ ਹੋਣਾ ਚਾਹੀਦਾ।
ਜੀ, ਬਿਲਕੁਲ।
ਮੈਂ ਗਰੀਬ ਹਾਂ ਤਾਂ ਮੈਨੂੰ ਕਲੇਮ ਕਰਨਾ ਚਾਹੀਦਾ ਗਵਰਨਮੈਂਟ ਕੋਲ ਜੀ ਮੇਰੇ ਪਾਸ ਨਹੀਂ ਹੈਗਾ।
ਹੂੰ
ਬਾਹਰਲੇ ਮੁਲਕਾਂ ਦੇ ਵਿੱਚ ਜਦੋਂ ਕਿਸੇ ਦੀ ਨੌਕਰੀ ਜਾਂਦੀ ਹੈ ਨਾ, ਤਾਂ ਉਹ ਸਿਰਫ ਇਹ ਡਿਕਲੇਅਰ ਕਰਦਾ ਮੇਰੇ ਕੋਲ ਨੌਕਰੀ ਨਹੀਂ ਹੈਗੀ, ਤੇ ਉਹ ਸਰਕਾਰ ਉਹਨੂੰ ਭੱਤਾ ਦੇ ਦਿੰਦੀ ਹੈ।
ਹੂੰ
ਜਦੋਂ ਉਹਨੂੰ ਨੌਕਰੀ ਮਿਲਦੀ ਉਹ 'ਚੋਂ ਕੱਟਣਾ ਸ਼ੁਰੂ ਹੋ ਜਾਂਦਾ।
ਜੀ।
ਸੋ ਮੈਨੂੰ ਇਹ ਲੱਗਦਾ ਹੈ ਕਿ ਬਈ ਜਿਹੜਾ ਫ੍ਰੀ ਦਾ ਇਹਨਾਂ ਕੋਲ ਸਰਕਾਰ ਦੇ ਵਾਪਸ ਆਉਣ ਦਾ ਮੋਹਰਾਂ ਲੱਗੀਆਂ ਠੀਕ ਹੈਗੀਆਂ, ਸੜਕਾਂ ਹਾਲੇ ਵੀ ਟੁੱਟੀਆਂ ਫਿਰਦੀਆਂ ਪਈਆਂ ਪਈਆਂ ਸਾਹਮਣੇ ਲੋਕਾਂ ਸਾਹਮਣੇ ਹੀ ਹੈ।
ਹੂੰ ਬਿਲਕੁਲ।
ਜਿਹੜੇ ਸਰਕਾਰਾਂ ਦੀ ਸਫਲਤਾ ਅਸਲ 'ਚ ਇਹ ਹੁੰਦੀ ਹੈ ਕਿ ਉਹਨਾਂ ਨੇ ਕਨਸਟੀਟਿਊਸ਼ਨਲ ਜਿਹੜੀਆਂ ਆਰਗੇਨਾਈਜੇਸ਼ਨ ਦਾ ਉਹਨਾਂ ਨੂੰ ਕਿੰਨਾ ਮਜ਼ਬੂਤ ਕੀਤਾ, ਇਹਨਾਂ ਨੇ ਪੰਚਾਇਤਾਂ ਦੀ ਤਾਕਤ ਕਿੰਨੀ ਵਧੀ।
ਹੂੰ
ਜੇ ਪੰਚਾਇਤਾਂ ਹਾਲੇ ਵੀ ਸਰਕਾਰ ਤੇ ਡਿਪੈਂਡ ਆ, ਗ੍ਰਾਂਟ ਆਊ ਤੇ ਕੰਮ ਕਰਨੀ, ਤੇ ਤੁਸੀਂ ਕੀ ਕੀਤਾ?
ਜੀ। ਹੂੰ
ਜੇ ਨਗਰ ਨਿਗਮ, ਨਗਰ ਪ੍ਰੀਸ਼ਦਾਂ ਅੱਜ ਵੀ ਸਰਕਾਰ ਦੇ ਪੈਸੇ ਉਡੀਕਦੀ ਹੈ, ਤਾਂ ਤੁਸੀਂ ਕੀ ਸਿਸਟਮ ਨੂੰ ਮਜ਼ਬੂਤ ਕੀਤਾ?
ਜੀ।
ਸਰਕਾਰਾਂ ਦੀ ਡਿਊਟੀ ਇਹ ਨਹੀਂ ਹੁੰਦਾ ਕਿ ਅਸੀਂ ਆਹ ਕਰ ਦਿੱਤਾ, ਦਿਖਾ ਦਿੱਤਾ।
ਹੂੰ
ਸਾਡੀਆਂ ਸਰਕਾਰਾਂ ਮੇਨਟੇਨੈਂਸ ਦੇ ਪ੍ਰੋਗਰਾਮਾਂ ਨੂੰ ਡਿਵੈਲਪਮੈਂਟ ਕਹਿੰਦੀਆਂ।
ਜੀ।
ਡਿਵੈਲਪਮੈਂਟ ਹੁੰਦੀ ਬੰਦਿਆਂ ਦਾ ਜੀਣ ਪੱਧਰ ਕਿੱਡਾ ਉੱਚਾ ਹੋਇਆ, ਸਾਡਾ ਲਿਟਰੇਸੀ ਰੇਟ ਕਿੰਨਾ ਵਧਿਆ, ਸਾਡੇ ਲੋਕਾਂ ਦੀ ਆਮਦਨ ਕਿੱਡੀ ਵਧੀ, ਸਾਡੇ ਲੋਕਾਂ ਦੀ ਸੋਚ ਕਿੰਨੀ ਵਧੀ, ਕਿੰਨੇ ਲੋਕ ਪੰਜਾਂ ਸਾਲਾਂ 'ਚ ਆਏ ਜਿਨ੍ਹਾਂ ਕਹਿੰਦਾ ਸਾਨੂੰ ਫ੍ਰੀ ਬਿਜਲੀ ਚਾਹੀਦੀ ਨਹੀਂ ਯਾਰ, ਸਾਡੇ ਕੋਲ ਤਾਂ ਪੈਸੇ ਬੜੇ, ਸਾਨੂੰ ਬਿਜਲੀ ਦਿਓ।
ਹੂੰ ਬਿਲਕੁਲ। ਜੀ।
ਸੋ ਇਸ ਕਰਕੇ ਜਦੋਂ ਆਪਾਂ ਇਹਨੂੰ ਪਹਿਲੀ ਨਜ਼ਰੇ ਸਧਾਰਨ ਗੱਲ 'ਚ ਕਰਾਂਗੇ ਤੇ ਇਹ ਤੇ ਇਹ ਉਹਨਾਂ ਦਾ ਕਲੇਮ ਮੰਨਿਆ ਹੀ ਜਾਣਾ ਕਿ ਮੋਹਰ ਲਾਈ ਹੈ ਲੋਕਾਂ ਨੇ ਸਰਕਾਰ ਦੇ ਕੰਮਾਂ ਤੇ। ਪਰ ਉਹ ਫ੍ਰੀ ਜਿਹੜਾ ਉਹ ਅਲਟੀਮੇਟਲੀ ਕੋਲੈਪਸ ਵੱਲ ਜਾਂਦਾ।
ਹੂੰ ਜੀ।
ਕਹਿੰਦੇ ਨਾ ਜਿਹੜੇ ਖੂਹ ਭਰੇ ਖਜ਼ਾਨੇ ਖਾਲੀ ਹੋ ਜਾਂਦੇ ਆ, ਤੇ ਜਦੋਂ ਤੁਸੀਂ ਟੈਕਸ ਆਉਣਾ ਹੀ ਨਹੀਂ ਤੇ ਫ੍ਰੀ ਦੇਈ ਜਾਣਾ, ਤੇ ਫਿਰ ਜਿਹੜੇ ਕੁਝ ਟੈਕਸ ਦੇਣ ਵਾਲੇ ਆ ਉਹਨਾਂ ਦੇ ਅੰਦਰ ਵੀ ਫਿਰ ਵਿਚਰਤਾ ਪੈਦਾ ਹੁੰਦੀ, ਵਿਦਰੋਹ ਪੈਦਾ ਹੁੰਦਾ, ਉਹ ਵੀ ਕਿਸੇ ਸਟੇਜ ਤੇ ਆ ਕੇ ਫਿਰ ਕਦੇ ਨਹੀਂ ਦੇਣਾ ਟੈਕਸ, ਨਹੀਂ ਦੇਣਾ, ਤਾਂ ਉਦੋਂ ਫਿਰ ਜਿਹੜੀ ਸਾਡੀ ਵਿਵਸਥਾ ਕੋਲੈਪਸ ਹੋਣ ਵੱਲ ਜਾਂਦੀ ਹੈ।
ਹੂੰ ਜੀ। ਹੂੰ ਬਿਲਕੁਲ ਬਿਲਕੁਲ। ਨਹੀਂ ਦੇਣਾ ਜੀ। ਬਿਲਕੁਲ।
ਸੋ ਸਰਕਾਰਾਂ ਨੂੰ ਇਹ ਸੋਚਣਾ ਚਾਹੀਦਾ ਕਿ ਅਸਲ ਰੀਅਲ ਡਿਵੈਲਪਮੈਂਟ ਕਰੀਏ, ਫਿਰ ਉਹ 'ਤੇ ਮੋਹਰ ਲੱਗੇ।
ਹੂੰ ਜੀ। ਜੀ ਬਿਲਕੁਲ। ਇਸੇ ਤਰ੍ਹਾਂ ਹੁਣ ਦਿੱਲੀ ਦੀ ਗੱਲ ਕਰੀਏ ਤਾਂ ਦਿੱਲੀ ਜਿਹੜਾ ਹਮੇਸ਼ਾ ਟ੍ਰੈਂਡਿੰਗ ਤੇ ਰਹਿੰਦੀ ਹੈ ਪੋਲਿਊਸ਼ਨ ਨੂੰ ਲੈ ਕੇ। ਸੋ ਗੱਲ ਕਰਦੇ ਹਾਂ ਦੁਨੀਆ ਭਰ ਦੇ ਸ਼ਹਿਰਾਂ ਦੀ ਹਵਾ ਦੀ ਗੁਣਵੱਤਾ ਮਾਪਣ ਵਾਲੀ ਸਵਿਟਜ਼ਰਲੈਂਡ ਦੀ ਕੰਪਨੀ ਆਈ ਕਿਊ ਏਅਰ ਦੇ ਅੰਕੜਿਆਂ ਮੁਤਾਬਕ ਬੀਤੇ ਦਿਨੀ ਦਿੱਲੀ ਦੁਨੀਆ ਦਾ ਤੀਜਾ ਸਭ ਤੋਂ ਜ਼ਿਆਦਾ ਪ੍ਰਦੂਸ਼ਿਤ ਸ਼ਹਿਰ ਰਿਹਾ ਹੈ। ਦਿੱਲੀ ਵਿੱਚ ਜਾਨਲੇਵਾ ਹਵਾ ਪ੍ਰਦੂਸ਼ਣ ਨੂੰ ਦੇਖਦੇ ਹੋਏ ਭਾਜਪਾ ਸਰਕਾਰ ਨੇ ਸਾਰੇ ਸਰਕਾਰੀ ਅਤੇ ਨਿੱਜੀ ਦਫ਼ਤਰਾਂ ਵਿੱਚ ਪੰਜਾਹ ਫੀਸਦੀ ਪੰਜਾਹ ਪਰਸੈਂਟ ਕਰਮਚਾਰੀਆਂ ਲਈ ਵਰਕ ਫਰੋਮ ਹੋਮ ਨਿਯਮ ਲਾਗੂ ਕਰ ਦਿੱਤਾ ਹੈ। ਕੀ ਕਹਿਣਾ ਚਾਹੋਗੇ?
ਕਦੀ ਜਿਹੜਾ ਜਾਪਾਨ ਹੈ ਨਾ, ਜਾਪਾਨ ਇੱਕ ਛੋਟਾ ਜਿਹਾ ਮੁਲਕ, ਉਹਦਾ ਟੋਕੀਓ ਸ਼ਹਿਰ ਇੱਦਾਂ ਦਾ ਹੁੰਦਾ ਸੀ, ਇੰਨਾ ਪੋਲਿਊਸ਼ਨ ਹੁੰਦਾ ਸੀ, ਇੰਨੀ ਮਤਲਬ ਉੱਥੇ ਪੋਲਿਊਸ਼ਨ ਨਹੀਂ ਸੀ, ਪਾਪੂਲੇਸ਼ਨ ਕਰਕੇ ਇੰਨੀ ਮੁਸ਼ਕਲ ਹੁੰਦੀ ਸੀ, ਸਫੋਕੇਸ਼ਨ ਹੋ ਜਾਂਦੀ ਸੀ ਕਿ ਉੱਥੇ ਉਹਨਾਂ ਨੇ ਆਕਸੀਜਨ ਬੂਥ ਇੱਦਾਂ ਲਾਏ ਹੁੰਦੇ ਸੀ ਜਿੱਦਾਂ ਸਾਡੇ ਟੈਲੀਫੋਨ ਬੂਥ ਲੱਗੇ ਹੁੰਦੇ ਸੀ।
ਜੀ। ਹੂੰ ਜੀ।
ਸੋ ਦਿੱਲੀ ਦੀ ਆਹ ਹਾਲਤ ਹੈ ਕਿ ਦਿੱਲੀ ਜਦੋਂ ਤੁਸੀਂ ਆਪਣੇ ਰਿਸ਼ਤੇਦਾਰ ਨੂੰ ਫੋਨ ਕਰਦੇ ਜੇ ਨਾ, ਤਾਂ ਉਹ ਕਹਿੰਦਾ ਮੈਨੂੰ ਸਾਹ ਹੀ ਨਹੀਂ ਆ ਰਿਹਾ।
ਹੂੰ ਜੀ। ਜੀ।
ਦਿੱਲੀ ਦੀ ਹਾਲਤ ਇੰਨੀ ਮਾੜੀ ਹੈ। ਇਸ ਤੋਂ ਪਹਿਲਾਂ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਅਰਵਿੰਦ ਕੇਜਰੀਵਾਲ ਨੇ, ਉਹ ਲੰਬਾ ਸਮਾਂ ਦਿੱਲੀ ਦੇ ਮੁੱਖ ਮੰਤਰੀ ਰਹੇ ਆ।
ਜੀ। ਮੁੱਖ ਮੰਤਰੀ ਰਹੇ ਨੇ ਜੀ।
ਉਹਨਾਂ ਨੇ ਬਹੁਤ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਸੀ, ਔਡ ਐਂਡ ਈਵਨ ਫਲਾਣਾ ਆਹ ਨਹੀਂ ਆਉਣ ਦਿਆਂਗੇ। ਉਦੋਂ ਬਹੁਤ ਆਲੋਚਨਾ ਉਹਨਾਂ ਦੀ ਹੁੰਦੀ ਸੀ ਵੀ ਇਹ ਜਿਹੜਾ ਉਹ ਦੂਰਦ੍ਰਿਸ਼ਟਾ ਸੀ ਨਾ ਵੀ ਆਉਣ ਵਾਲੇ ਸਮੇਂ 'ਚ ਆਹ ਹੋ ਸਕਦਾ।
ਹੂੰ
ਉਹਨਾਂ ਦੀ ਮੈਂ ਪੋਲਿਟਿਕਸ ਨਹੀਂ ਜਾਂਦਾ ਕੇਜਰੀਵਾਲ ਕੀ ਕਰ ਰਹੇ ਕੀ ਨਹੀਂ ਕਰ ਰਹੇ, ਪਰ ਕੇਜਰੀਵਾਲ ਦੀ ਸਰਕਾਰ ਨੇ ਉਸ ਵੇਲੇ ਕੁਝ ਇਹ ਕੰਮ ਕੀਤੇ ਸੀ ਉੱਥੇ।
ਜੀ। ਹੂੰ
ਅੱਜ ਦਿੱਲੀ ਦੀ ਸਥਿਤੀ ਇਹ ਹੈ ਕਿ ਅਸੀਂ ਉਦੋਂ ਪੋਲਿਟਿਕਸ 'ਚ ਫਸੇ ਰਹੇ ਕਿ ਵੀ ਇਹ ਤਾਂ ਇੱਕ ਐਡੀ ਕੁ ਪਾਰਟੀ ਦੀ ਹੈਗੀ, ਇਹ ਗੱਲ ਕਰਦੇ ਆ।
ਜੀ।
ਤਾਂ ਅੱਜ ਅੱਜ ਅਸੀਂ ਉੱਥੇ ਫੇਸ ਕਰਨ ਲਈ ਆਪ ਅੱਜ ਅਸੀਂ ਵੀ ਇਹ ਕਰ ਰਹੇ ਹਾਂ ਕਿ ਬੀ ਬੀ ਫੋਰ ਤੋਂ ਪੁਰਾਣੇ ਜਿਹੜੇ ਉਹ ਹੈਗੇ ਆ ਵਹੀਕਲਸ ਵੜਨ ਨਹੀਂ ਦਿਆਂਗੇ।
ਹੂੰ
ਤੇ ਇਹ ਮੈਨੂੰ ਲੱਗਦਾ ਕਿ ਜਿਹੜੇ ਕਦਮ ਸਰਕਾਰ ਨੂੰ ਪ੍ਰਾਇਓਰਟੀ ਤੇ ਚੁੱਕਣੇ ਚਾਹੀਦੇ ਸੀ, ਉਹ ਨਹੀਂ ਚੁੱਕੇ ਗਏ।
ਜੀ।
ਕਿਉਂਕਿ ਦੇਖੋ, ਹੁਣ ਹੁਣ ਦੁਨੀਆ ਸਾਡੇ ਇੱਥੇ ਜਿਹੜਾ ਏਅਰ ਟ੍ਰੈਫਿਕ ਨੇ ਹਲੇ ਵਧਣਾ, ਕਿਉਂਕਿ ਥੱਲੇ ਇੰਨਾ ਟ੍ਰੈਫਿਕ ਹੋ ਗਿਆ ਕਿ ਹੁਣ ਜਹਾਜ਼, ਟੈਕਸੀਆਂ ਇੱਦਾਂ ਦੀਆਂ ਚੱਲਣੀਆਂ, ਏਅਰ ਟੈਕਸੀ ਚੱਲਣੀਆਂ, ਤਾਂ ਪੋਲਿਊਸ਼ਨ, ਉਸ ਪੋਲਿਊਸ਼ਨ ਨੇ ਹਲੇ ਹੋਰ ਸਾਡੇ ਕੋਲ ਵਿਕਲਪ ਕੀ ਨੇ, ਸਾਡੇ ਕੋਲ ਸਾਧਨ ਕੀ ਨੇ?
ਹੂੰ ਏਅਰ ਟੈਕਸਿਸ ਜੀ। ਜੀ। ਹੂੰ
ਸੋ ਮੈਨੂੰ ਲੱਗਦਾ ਕਿ ਆ ਤੁਸੀਂ ਦੇਖੋ ਨਾ ਕਿ ਕਿੰਨੀਆਂ ਫਲਾਈਟਾਂ, ਢਾਈ ਸੌ ਫਲਾਈਟ ਇੱਕ ਦਿਨ 'ਚ ਰੱਦ ਹੋਈ।
ਹੂੰ
ਲੋਕ ਘਰਾਂ 'ਚੋਂ ਨਾ ਨਿਕਲੋ, ਸਰਕਾਰ ਆਪ ਕਹਿ ਰਹੀ ਹੈ ਘਰਾਂ 'ਚੋਂ ਨਾ ਨਿਕਲੋ, ਆਪਣੇ ਬਾਹਰ ਬੈਠੇ। ਤਾਂ ਫਿਰ ਇਹ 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 ਜਿਹੜੀ ਸਥਿਤੀ ਹੈ, ਇਹ 'ਚ ਕੋਈ ਝੂਠ ਤਾਂ ਕਿਹਾ ਨਹੀਂ ਜਾ ਸਕਦਾ।
ਹੂੰ ਜੀ ਜੀ।
ਤਾਂ ਇਹਦੇ ਲਈ ਜ਼ਿੰਮੇਵਾਰ ਕੌਣ ਨੇ? ਜੇ ਤੁਸੀਂ ਕਹੋ ਕਿ ਲੋਕ ਹੀ ਜ਼ਿੰਮੇਵਾਰ ਹੈ, ਤਾਂ ਨੀਤੀ, ਇਹਦਾ ਮਤਲਬ ਨੀਤੀਆਂ ਤਾਂ ਕਿਤੇ ਖੜਦੀਆਂ ਨਾ।
ਹੂੰ
ਸੋ ਮੈਨੂੰ ਲੱਗਦਾ ਵੀ ਫਿਰ ਫਿਰ ਗੱਲ ਘੁੰਮ ਕੇ ਹੋਈ ਆਣੀ ਕਿ ਸਮਾਜ ਤੇ ਸਰਕਾਰ, ਕਿਉਂਕਿ ਸਮਾਜ ਦੀ ਸਰਕਾਰ ਸਮਾਜ ਦਾ ਹੀ ਬਣਾਈ ਹੁੰਦੀ ਹੈ।
ਹੂੰ ਬਿਲਕੁਲ। ਜੀ ਜੀ।
ਸਮਾਜ ਔਰ ਸਰਕਾਰ ਨੂੰ ਬਹਿ ਕੇ ਜਿਹੜੇ ਹੈ ਐਕਸਪਰਟਸ ਨਾਲ ਬਹਿ ਕੇ ਨਿਯਮ ਬਣਾਉਣੇ ਚਾਹੀਦੇ ਆ ਕਿ ਕੀ ਕੀਤਾ ਜਾਏਗਾ, ਔਰ ਉਹਨੂੰ ਹੁਕਮਾਂ ਦੀ ਤਰ੍ਹਾਂ ਨਹੀਂ, ਉਹ ਉਹਦੇ ਉਹਨੂੰ ਇੱਕ ਜਿਹੜੀ ਯੂਨੈਨਿਮਸ ਤਰੀਕੇ ਦੇ ਨਾਲ ਸੁਸਾਇਟੀ ਨਾਲ ਬੈਠ ਕੇ ਇਹ ਕਹਿਣਾ ਪਏਗਾ ਕਿ ਜੇ ਜੀਣਾ ਹੈ ਤੇ ਸਾਨੂੰ ਆਹ ਕੁਝ ਕਰਨਾ ਪਏਗਾ, ਸਾਨੂੰ ਸਾਈਕਲ ਉਹ ਜਿਹੜੇ ਮਤਲਬ ਬੱਸ ਕਾਰਾਂ ਛੱਡ ਦਈਏ, ਪਬਲਿਕ ਟਰਾਂਸਪੋਰਟ ਦਾ ਇਸਤੇਮਾਲ ਕਰੀਏ।
ਹੂੰ ਹੂੰ ਜੀ
ਦਿੱਲੀ 'ਚ ਤਾਂ ਮੈਟਰੋ ਵੀ ਚੱਲਦੀ ਹੈ।
ਜੀ।
ਹਾਲਾਂਕਿ ਮੈਟਰੋ ਆਉਣ ਤੋਂ ਬਾਅਦ ਇਹ ਕਲੇਮ ਹੁੰਦੇ ਸੀ ਕਿ ਬਹੁਤ ਸਾਰਾ ਪੋਲਿਊਸ਼ਨ ਘੱਟ ਗਿਆ, ਕਿਉਂਕਿ ਲੋਕੀ ਹੁਣ ਗੱਡੀਆਂ ਪੂਲ ਕਰਕੇ ਚਲਾਉਣ ਲੱਗ ਪਏ ਆ।
ਹੂੰ
ਪਰ ਅੱਜ ਦਿੱਲੀ ਜਿੱਥੇ ਖੜੀ ਹੈ, ਅੱਗੇ ਹੁਣ ਤੱਕ ਹੁਣ ਤੱਕ ਪਰਾਲੀ ਵੀ ਨਹੀਂ ਜਲਦੀ ਪਈ, ਪਰਾਲੀ ਮੁੱਕ ਗਈ।
ਬਿਲਕੁਲ।
ਅੱਗੇ ਹਮੇਸ਼ਾ ਪੰਜਾਬ ਨੂੰ ਕਹਿੰਦੇ ਸੀ ਤੁਸੀਂ ਪਰਾਲੀ ਜਲਾਉਂਦੇ ਸਾਡੇ ਪੋਲਿਊਸ਼ਨ ਹੋ ਗਿਆ ਨਾ, ਤਾਂ ਹੁਣ ਕਿੱਥੋਂ ਪੋਲਿਊਸ਼ਨ ਆ ਰਿਹਾ?
<laughs> ਜੀ, ਪੋਲਿਊਸ਼ਨ ਹੋ ਗਿਆ। ਹੂੰ
ਸੋ ਇਹ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ। ਔਰ ਇਹਦੇ ਉੱਤੇ ਤੁਸੀਂ ਦੇਖੋ ਕਿ ਪਾਰਲੀਮੈਂਟ ਦੇ ਵਿੱਚ ਰਾਜੀਵ ਔਰ ਰਾਹੁਲ ਗਾਂਧੀ ਉਹਨਾਂ ਨੇ ਰਾਹੁਲ ਗਾਂਧੀ ਉਹਨਾਂ ਨੇ ਕਿਹਾ ਕਿ ਆਹ ਜਿਹੜੇ ਤੁਸੀਂ ਇਸ ਕਿਸਮ ਦੇ ਐਵੇਂ ਬੰਦੇ ਮਾਤਰਮ ਤੇ ਤੁਸੀਂ ਜਿਹੜੇ ਤੇ ਜਦੋਂ ਸਾਰੇ ਸਾਰਾ ਡੇਢ ਸੌ ਕਰੋੜ ਮੁਲਕ ਜਿਹੜਾ ਜਿਹੜਾ ਸਾਡਾ ਮਤਲਬ ਡੇਢ ਸੌ ਸਾਲਾਂ ਤੋਂ ਸਾਡਾ ਮੁਲਕ ਦਿਲ 'ਚ ਲਈ ਫਿਰਦਾ ਹੈਗਾ, ਉਹਦੇ ਉੱਤੇ ਤੁਹਾਡਾ ਅੱਜ ਬਹਿਸ ਦਾ ਵਿਸ਼ਾ ਕੀ ਹੈ?
ਹੂੰ ਜੀ, ਉਹਨਾਂ ਨੇ ਮੁੱਦਾ ਚੁੱਕਿਆ। ਹੂੰ ਜੀ।
ਪ੍ਰਿਯੰਕਾ ਗਾਂਧੀ ਨੇ ਕਿਹਾ ਸੀ, ਰਾਹੁਲ ਗਾਂਧੀ ਨੇ ਕਿਹਾ ਕਿ ਸਾਰੀਆਂ ਗੱਲਾਂ ਛੱਡ ਕੇ ਜਿਹੜਾ ਐਨਵਾਇਰਮੈਂਟ ਜਿਹੜਾ ਜੀਣ ਨੂੰ ਫਸਿਆ ਸੀ, ਜੀ ਨਹੀਂ ਸਕਣਾ ਤੇ ਵਿਕਾਸ ਕੀ ਕਰੂਗਾ ਤੁਹਾਡਾ ਜਿਹੜਾ ਸੋ ਕਾਲਡ ਹੈਗਾ।
ਹੂੰ ਬਿਲਕੁਲ। ਜੀ।
ਤਾਂ ਉਹਨਾਂ ਨੇ ਕਿਹਾ ਵੀ ਐਨਵਾਇਰਮੈਂਟ ਤੇ ਬਹਿਸ ਹੋਵੇ। ਪਰ ਉਹਦੇ 'ਚ ਹੋਇਆ ਕੀ ਕਿ ਉਹ ਲਗਾਤਾਰ ਜਦੋਂ ਐਨਵਾਇਰਮੈਂਟ ਦੀ ਗੱਲ ਹੁੰਦੀ ਪਈ, ਉਹਨੂੰ ਜਿਹੜੀ ਹੈ ਜਿਹੜੀ ਸੱਤਾ ਤੇ ਰਹਿ ਗਈ ਹੈ, ਉਹ ਉਹਨੂੰ ਇਗਨੋਰ ਕਰਦੀ ਰਹੀ।
ਹੂੰ ਹੂੰ ਇਗਨੋਰ ਕਰਦੇ ਰਹੇ।
ਆਇਆ ਜ਼ਰੂਰ ਉਹ, ਪਰ ਉਹਦੇ ਤੇ ਉਸ ਲੈਵਲ ਤੇ ਬਹਿਸ ਨਹੀਂ ਹੋਈ ਜਿਹਦੇ ਜਿਹਦੇ ਜ਼ਰੀਏ ਉਹਦੇ ਸਮਾਧਾਨ ਕੱਢੇ ਜਾਣੇ ਚਾਹੀਦੇ ਸੀ।
ਜੀ। ਹੂੰ ਜੀ।
ਔਰ ਮੈਨੂੰ ਲੱਗਦਾ ਕਿ ਜਿੱਦਾਂ ਹੁਣ ਰੀਸੈਂਟਲੀ ਸਾਡੇ ਇੱਥੇ ਤੁਹਾਡੇ ਭਗਵੰਤ ਮਾਨ ਹੋਣਾ ਨੇ ਕਿਹਾ ਕਿ ਅਸੀਂ ਮਨਰੇਗਾ ਦੇ ਉੱਤੇ ਸਪੈਸ਼ਲ ਸੈਸ਼ਨ ਬੁਲਾਉਣਾ ਗੱਲ ਕਰਨ ਲਈ, ਇੱਦਾਂ ਹੀ ਮੈਨੂੰ ਲੱਗਦਾ ਕਿ ਸੈਂਟਰ ਗਵਰਨਮੈਂਟ ਨੂੰ ਵੀ ਚਾਹੀਦਾ ਕਿ ਜਿਹੜਾ ਐਨਵਾਇਰਮੈਂਟ ਦੇ ਉੱਪਰ ਘੱਟੋ ਘੱਟ ਪੰਦਰਾਂ ਦਿਨ ਦਾ ਇੱਕ ਜਿਹੜਾ ਉਹ ਸਪੈਸ਼ਲ ਸੈਸ਼ਨ ਜਿਹੜਾ ਲੋਕ ਸਭਾ ਦਾ, ਰਾਜ ਸਭਾ ਦਾ ਸੱਦੇ।
ਜੀ, ਬਿਲਕੁਲ ਕਿਹਾ ਜੀ। ਸੈਸ਼ਨ ਬੁਲਾਉਣਾ ਚਾਹੀਦਾ। ਹੂੰ ਬੁਲਾਉਣਾ ਚਾਹੀਦਾ ਜੀ, ਬਿਲਕੁਲ। ਇਸੇ ਤਰ੍ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਗੱਲ ਕਰੀਏ ਤਾਂ ਉਹਨਾਂ ਨੇ ਜਾਰਡਨ, ਇਥੋਪੀਆ ਤੇ ਓਮਾਨ ਦਾ ਤਿੰਨ ਮੁਲਕੀ ਦੌਰਾ ਕੀਤਾ ਹੈ ਤੇ ਕਿਹਾ ਜਾ ਰਿਹਾ ਹੈ ਕਿ ਇਹਨਾਂ ਮੁਲਕਾਂ ਨਾਲ ਭਾਰਤ ਦੇ ਇਤਿਹਾਸਕ ਤੇ ਰਣਨੀਤਿਕ ਸੰਬੰਧਾਂ ਨੂੰ ਉਜਾਗਰ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪ੍ਰਧਾਨ ਮੰਤਰੀ ਨੇ ਰਵਾਨਾ ਹੋਣ ਤੋਂ ਪਹਿਲਾਂ ਹੀ ਐਕਸ ਤੇ ਇੱਕ ਬਿਆਨ ਵਿੱਚ ਕਿਹਾ ਕਿ ਇਹ ਦੌਰਾ ਤਿੰਨ ਮੁਲਕਾਂ ਨਾਲ ਭਾਰਤ ਦੀ ਭਾਈਵਾਲੀ ਨੂੰ ਹੋਰ ਡੂੰਘਾ ਕਰੇਗਾ, ਜਿਨ੍ਹਾਂ ਨਾਲ ਭਾਰਤ ਪੁਰਾਣੇ ਸੱਭਿਆਚਾਰਕ ਸੰਬੰਧਾਂ ਅਤੇ ਵਿਆਪਕ ਸਮਕਾਲੀ ਦੁਵੱਲੇ ਸੰਬੰਧਾਂ ਨੂੰ ਸਾਂਝਾ ਕਰਦਾ ਹੈ। ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਭਾਰਤ ਦਾ ਜਿਹੜਾ ਦੁਨਿਆਵੀ ਸੰਬੰਧ ਹੈ, ਇਹ ਯੁਗਾਂ ਯੁਗਾਂਤਰਾਂ ਤੋਂ ਸੰਸਕ੍ਰਿਤੀ ਦੇ ਜ਼ਰੀਏ ਸਾਡੇ ਮਹਾਂਪੁਰਸ਼ ਕਰਦੇ ਰਹੇ ਆ, ਅਧਿਆਤਮ ਫੈਲਾਉਣ ਜਾਂਦੇ ਰਹੇ।
ਹੂੰ ਹੂੰ
ਵਿਵੇਕਾਨੰਦ ਗਏ, ਨਿਤਿਆਨੰਦ ਗਏ, ਬਾਬਾ ਨਾਨਕ ਇੱਧਰ ਮੱਕੇ ਤੱਕ ਗਏ।
ਜੀ ਜੀ
ਇੱਦਾਂ ਬਹੁਤ ਸਾਰੇ ਸਾਡੇ ਐਸੇ ਜਿਹੜੇ ਮਹਾਂਪੁਰਸ਼ ਹੋਏ ਆ ਜਿਹੜੇ ਸੰਸਕ੍ਰਿਤਿਕ ਸੰਬੰਧ ਬਣਾਉਣ ਲਈ, ਹੁਣ ਦੁਵੱਲੇ ਸੰਬੰਧਾਂ ਤੱਕ ਗੱਲ ਆ ਗਈ ਕਿ ਦੁਵੱਲੇ ਸੰਬੰਧ ਵਧੀਆ ਨੇ।
ਹੂੰ ਜੀ ਹੂੰ
ਸੋ ਸਾਡੇ ਜਿਹੜੇ ਮੁੱਖ ਪ੍ਰਧਾਨ ਮੰਤਰੀ ਨੇ, ਇਹਨਾਂ ਨੇ ਵੀ ਆਪਣੇ ਬਾਰਾਂ ਸਾਲ ਦੇ ਕਾਰਜਕਾਲ 'ਚ ਇਸ ਸੰਬੰਧ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਬਹੁਤ ਸਾਰੇ ਮੁਲਕਾਂ ਦਾ ਇਹਨਾਂ ਨੇ ਲਗਾਤਾਰ ਦੌਰਾ ਕੀਤਾ ਹੈ ਇਹਨਾਂ ਸੰਬੰਧਾਂ ਨੂੰ ਬਣਾਉਣ ਲਈ।
ਹੂੰ ਦੌਰਾ ਕੀਤਾ ਜੀ।
ਔਰ ਲਗਭਗ ਕਹਿੰਦੇ ਆ ਕਿ ਛੱਬੀ ਮੁਲਕਾਂ ਨੇ ਤਾਂ ਉਹਨਾਂ ਨੇ ਉਹਨਾਂ ਨੇ ਤਾਂ ਉਹਨਾਂ ਨੂੰ ਆਪਣੇ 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 ਜਿਹੜੇ ਮੁਲਕ ਦੇ ਵੱਡੇ ਵੱਡੇ ਜਿਹੜੇ ਟੌਪ ਜਿਹੜੇ ਅਵਾਰਡ ਹੁੰਦੇ ਉਹ ਵੀ ਦੇ ਦਿੱਤੇ ਆ।
ਹੂੰ
ਸੋ ਅਸੀਂ ਇਸ ਮੈਨੂੰ ਮੈਨੂੰ ਲੱਗਦਾ ਕਦੀ ਕਦੀ ਕਿ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਉਹ ਇੱਕ ਗਲੋਬਲ ਲੀਡਰ ਦੇ ਤੌਰ 'ਤੇ ਐਸਟੈਬਲਿਸ਼ ਹੋ ਰਹੇ ਆ।
ਜੀ।
ਤਾਂ ਇਹ ਤਿੰਨਾਂ ਮੁਲਕਾਂ ਦੀ ਉਹਨਾਂ ਦੀ ਯਾਤਰਾ ਦਾ ਜਿਹੜਾ ਉਦੇਸ਼ ਸੀ, ਉਹ ਵੀ ਇਹ ਸੀ ਕਿ ਦੁਵੱਲੇ ਸੰਬੰਧ ਮਜ਼ਬੂਤ ਹੋਣ।
ਹੂੰ
ਉਹ ਸਟ੍ਰੈਟਜੀਕਲ ਵੀ ਹੋ ਸਕਦੇ ਆ, ਵਪਾਰਕ ਵੀ ਹੋ ਸਕਦੇ ਆ, ਉਹ ਹਲੇ ਆ ਕੇ ਉਹ ਦੱਸਣਗੇ, ਪ੍ਰੈਸ ਕਾਨਫਰੰਸ ਕਰਨਗੇ ਜਾਂ ਜੋ ਸਾਹਮਣੇ ਆਏਗਾ।
ਜੀ ਬਿਲਕੁਲ।
ਔਰ ਅੱਛੀ ਗੱਲ ਹੈ, ਸਾਰੀ ਦੁਨੀਆ ਦੇ ਨਾਲ ਚੰਗੇ ਸੰਬੰਧ ਅਗਰ ਸਾਡੇ ਹੋਣਗੇ, ਔਰ ਜਦੋਂ ਕਿ ਅਸੀਂ ਇਸ ਵੇਲੇ ਇਸ ਜਗ੍ਹਾ 'ਤੇ ਆ ਖੜ੍ਹੇ ਹੋਏ ਹਾਂ ਕਿ ਜਿਹੜੀਆਂ ਸੁਪਰ ਪਾਵਰਸ ਵੀ ਨੇ, ਉਹਨਾਂ ਨੂੰ ਅਸੀਂ ਕਿਤੇ ਕਿਤੇ ਅਖਰਦੇ ਹਾਂ ਵੀ ਇਹਨਾਂ ਨੂੰ ਦਬਾ ਲਈਏ, ਟੈਰਿਫ ਲਾ ਦਈਏ, ਉਹ ਲਾ ਦਈਏ, ਆਹ ਲਾ ਦਈਏ, ਹੈ ਨਾ।
ਹੂੰ ਹੂੰ ਜੀ।
ਔਰ ਮੈਨੂੰ ਤੇ ਇਹ ਵੀ ਲੱਗਦਾ ਹੈ ਕਿ ਉਸ ਟੈਰਿਫ ਜਿਹੜੀ ਜਿਹੜੀ ਟੈਰਿਫ ਵਾਰ ਜਿਹੜੀ ਚੱਲਦੀ ਪਈ ਹੈ, ਸਾਡੇ ਪ੍ਰਧਾਨ ਮੰਤਰੀ ਨਵੀਆਂ ਮਾਰਕੀਟਾਂ ਵੀ ਤਲਾਸ਼ ਰਹੇ ਆ, ਕਿਉਂਕਿ ਹੁਣ ਰੀਸੈਂਟ ਅੰਕੜੇ ਆਏ ਆ ਕਿ ਜਿਹੜਾ ਉਸ ਟੈਰਿਫ ਦਾ ਕੋਈ ਅਸਰ ਨਹੀਂ ਪਿਆ ਅਮਰੀਕਾ ਦਾ ਜਿਹੜਾ, ਔਰ ਸਾਡੀ ਐਕਸਪੋਰਟ ਜਿਹੜੀ ਆ ਉਹ ਠੀਕ ਜਾ ਰਹੀ ਹੈ।
ਹੂੰ ਜੀ।
ਹੋ ਸਕਦਾ ਉਹ ਨਵੀਆਂ ਮਾਰਕੀਟਸ, ਇਹਦੇ ਪ੍ਰੀਕਾਸ਼ਨ ਲਈ ਨਵੀਆਂ ਮਾਰਕੀਟਸ ਵੀ ਤਲਾਸ਼ੀਆਂ ਜਾਣ, ਜਦੋਂ ਜਦੋਂ ਸੰਬੰਧ ਅੱਛੇ ਹੁੰਦੇ ਤੇ, ਕਿਉਂਕਿ ਇੱਕ ਦੇਸ਼ ਨਾਲ ਤਾਂ ਆਹ ਜਿਹੜਾ ਓਮਾਨ ਦੇ ਨਾਲ ਜਿਹੜਾ ਲਾਸਟ ਸਾਡਾ ਸਮਝੌਤਾ ਹੋਇਆ, ਉਹ 'ਚ ਤਾਂ ਮੁਕਤ ਵਪਾਰ ਹੋ ਗਿਆ ਕਿ ਜੋ ਮਰਜ਼ੀ ਅਸੀਂ ਭੇਜਾਂਗੇ।
ਹੂੰ ਹੂੰ ਜੀ ਹੂੰ
ਉਹ 'ਚ ਪਚਾਨਵੇਂ ਪਰਸੈਂਟ ਐਸਾ ਹੈ ਕਿ ਜਿਹਦੀ ਜਿਹੜੀ ਜੋ ਮਰਜ਼ੀ ਇੰਡੀਆ ਤੋਂ ਤੁਸੀਂ ਭੇਜੋਗੇ, ਉਹ ਉਹਦੇ 'ਤੇ ਕੋਈ ਡਿਊਟੀ ਨਹੀਂ ਹੈਗੀ।
ਹੂੰ
ਜਿਹੜਾ ਮਤਲਬ ਵੱਡੀ ਮਾਰਕੀਟ ਤੁਹਾਨੂੰ ਮਿਲੀ।
ਬਿਲਕੁਲ ਜੀ।
ਪਰ ਮੈਨੂੰ ਲੱਗਦਾ ਕਿ ਕਿਤੇ ਕਿਤੇ ਸਿਰਫ ਵਪਾਰ ਕੇਂਦਰਿਤ ਹੋਣ ਨਾਲੋਂ ਜਿਹੜਾ ਨਾ ਸਾਡੇ ਜਿਹੜੀ ਮੁਲਕ ਦੀਆਂ ਮੁਸ਼ਕਲਾਂ ਚੱਲ ਰਹੀਆਂ।
ਹੂੰ
ਹੁਣ ਇੱਕ ਖਬਰ ਆਈ ਕਿ ਓਮਾਨ ਦੇ ਵਿੱਚ ਜਿਹੜੀਆਂ ਸੱਤਰ ਸਾਡੀਆਂ ਜਿਹੜੀਆਂ ਬੀਬੀਆਂ ਬੱਚੀਆਂ ਸਾਡੀਆਂ, ਉਹ ਗੁਲਾਮ ਬਣਾ ਕੇ ਰੱਖੀਆਂ।
ਹੂੰ ਗੁਲਾਮ ਬਣਾ ਕੇ ਰੱਖਿਆ ਜੀ।
ਅਰਬ ਦੇਸ਼ਾਂ 'ਚ ਹੋਰ ਵੀ ਹੁੰਦਾ। ਇਹ ਕਮੀ ਸਾਡੇ ਮੁਲਕ ਦੀ ਹੈ।
ਹੂੰ
ਹਿਊਮਨ ਟ੍ਰੈਫਿਕਿੰਗ ਜਦੋਂ ਹੁੰਦੀ ਹੈ, ਸਹੀ ਮਾਇਨੇ ਤਾਂ ਸਾਡੀਆਂ ਜਿਹੜੀਆਂ ਬੇਟੀਆਂ ਨੇ, ਸਾਡੀਆਂ ਭੈਣਾਂ ਨੇ, ਉਹ ਇੱਥੋਂ ਧੋਖੇ ਨਾਲ ਸਾਡੇ ਹੀ ਲੋਕ ਲੈ ਜਾਂਦੇ ਆ ਤੇ ਉੱਥੇ ਉਹਨਾਂ ਨੂੰ ਅਸਲ 'ਚ ਤਾਂ ਵੇਚਣ ਦਾ ਕੰਮ ਹੀ ਹੁੰਦਾ।
ਜੀ ਹੂੰ ਵੇਚਣ ਦਾ ਕੰਮ
ਸੰਤ ਬਲਬੀਰ ਸਿੰਘ ਸੀਚੇਵਾਲ ਨੇ ਹੁਣ ਚਿੱਠੀ ਲਿਖੀ ਵਿਦੇਸ਼ ਮੰਤਰੀ ਨੂੰ, ਹਾਲਾਂਕਿ ਰੌਲਾ ਬੜੀ ਦੇਰ ਦਾ ਪਾ ਰਹੇ ਸੀ।
ਜੀ ਹੂੰ
ਤਾਂ ਅਗਰ ਇਹ ਚਿੱਠੀ ਜਿਹੜੀ ਹੈ ਜਾਂ ਉਹਨਾਂ ਦਾ ਜਿਹੜਾ ਰੌਲਾ ਚਿੱਠੀ ਦਾ ਅੰਤ 'ਚ ਲਿਖੀ, ਉਹ ਪਹਿਲਾਂ ਵੀ ਕਹਿੰਦੇ ਰਹੇ ਗੱਲਾਂ ਨੂੰ, ਤਾਂ ਉਹਨਾਂ ਨੂੰ ਜੇ ਉਹ ਗੱਲ ਜਿਹੜੀ ਹੈ ਪ੍ਰਧਾਨ ਮੰਤਰੀ ਦੇ ਧਿਆਨ 'ਚ ਜਾਣ ਤੋਂ ਪਹਿਲਾਂ ਓਮਾਨ ਦੀ ਹੁੰਦੀ, ਤਾਂ ਹੋ ਸਕਦਾ ਪ੍ਰਧਾਨ ਮੰਤਰੀ ਉੱਥੇ ਗੱਲ ਕਰਦੇ ਵੀ ਸਾਡੀਆਂ ਸੱਤਰ ਬੇਟੀਆਂ ਇੱਥੇ ਕੈਦ ਹੋਈਆਂ ਪਈਆਂ, ਇਹਨਾਂ ਨੂੰ ਵਾਪਸ ਤੁਹਾਨੂੰ ਛੱਡਣ, ਹੈ ਨਾ।
ਹੂੰ ਪਹਿਲਾਂ ਵੀ ਕਹਿੰਦੇ ਰਹੇ ਜੀ। ਹੂੰ ਕੈਦ ਹੋਈਆਂ ਨੇ ਜੀ। ਹੂੰ
ਸੋ ਮੈਨੂੰ ਲੱਗਦਾ ਕਿ ਇਹ ਸਾਰੇ ਜਿਹੜੇ ਹੈ, ਇਹ ਸਿਰਫ ਜਿਹੜੇ ਟ੍ਰੇਡਿੰਗ ਜਾਂ ਬਿਜ਼ਨਸ ਦੇ ਉੱਤੇ ਸੰਬੰਧਾਂ ਤੋਂ ਅੱਗੇ ਵਧਣਾ ਚਾਹੀਦਾ। ਐਸੀਆਂ ਟਰੀਟੀਜ਼ ਹੋਣੀਆਂ ਚਾਹੀਦੀਆਂ ਕਿ ਜਿੱਥੇ ਕਿਤੇ ਸਾਡੇ ਮੁਲਕ ਦੇ ਐਸੇ ਲੋਕ ਮਤਲਬ ਗਲਤ ਤਰੀਕੇ ਨਾਲ ਫ- ਮੁਲਕ ਦੇ ਅੰਦਰ ਵੀ ਸੁਧਾਰ ਹੋਣੇ ਚਾਹੀਦੇ ਕਿ ਏਜੰਟਸ ਜਿਹੜੇ ਆਰਗੇਨਾਈਜ਼ ਸਿਸਟਮ ਹੋਵੇ, ਸਾਰਾ ਹੋਵੇ, ਪਰ ਫਿਰ ਵੀ ਜੇ ਕਿਤੇ ਲੋਕ ਭੁੱਲ ਭੁਲੇਖੇ ਜਾ ਚੱਲਦੇ ਆ ਤਾਂ ਉਹਦੇ ਲਈ ਬਹੁਤਾ ਲੰਬਾ ਚੌੜਾ ਪ੍ਰੋਸੈਸ ਨਾ ਹੋਵੇ ਕਿ ਬੰਦੇ ਨੂੰ ਵਾਪਸ ਕਿੱਦਾਂ ਲਿਆਉਣਾ, ਉਹ ਬਸ ਐਮਬੈਸੀ ਕਵੇ ਤੇ ਉਸ ਵਾਪਸ ਚੜਾ ਦੇਣ।
ਹੂੰ ਜੀ। ਹੂੰ ਜੀ।
ਕੋਈ ਇਸ ਕਿਸਮ ਦੇ ਸਮਝੌਤੇ ਵੀ ਜਿਹੜੇ ਆ ਉਹ ਹੋਣੇ ਚਾਹੀਦੇ।
ਹੋਣੇ ਹੋਣੇ ਚਾਹੀਦੇ ਨੇ, ਬਿਲਕੁਲ। ਇਸੇ ਤਰ੍ਹਾਂ ਸਰ, ਆਪਾਂ ਇੱਕ ਪਾਸੇ ਤਾਂ ਗੱਲ ਕਰ ਰਹੇ ਹਾਂ ਕਿ ਉਹਨਾਂ ਨੇ ਤਿੰਨ ਮੁਲਕਾਂ ਦਾ ਦੌਰਾ ਕੀਤਾ। ਉੱਥੇ ਜੇ ਗੱਲ ਕਰੀਏ ਤਾਂ ਡਾਲਰ ਦੇ ਮੁਕਾਬਲੇ ਰੁਪਈਏ ਦੀ ਗੱਲ ਕਰੀਏ ਤਾਂ ਪਹਿਲੀ ਵਾਰ ਇਕਿਆਨਵੇਂ ਤੋਂ ਹੇਠਾਂ ਡਿੱਗਿਆ, ਪਰ ਸਾਡੀ ਮੁਦਰਾ ਦੀ ਗੱਲ ਕੀਤੀ ਜਾਵੇ ਤਾਂ ਡਾਲਰ ਦੇ ਮੁਕਾਬਲੇ ਤਿੰਨ ਪਰਸੈਂਟ ਜਿਹੜੀ ਆ ਉਹ ਘੱਟ ਟੁੱਟੀ ਹੈ। ਇਹ ਖਬਰ ਵੀ ਆਈ ਹੈ, ਕੀ ਕਹਿਣਾ ਚਾਹੋਗੇ?
ਤੁਸੀਂ ਜਦੋਂ ਦੇਖੋ, ਡਾਲਰ ਨਾਲ ਤਾਂ ਤੁਸੀਂ ਇੱਕੋ ਹੀ ਮੁਕਾਬਲਾ ਕਰ ਸਕਦੇ ਜੇ ਕਿ ਤੁਹਾਡਾ ਉਹਦਾ ਉਹਦੇ ਮੁਕਾਬਲੇ ਤੁਸੀਂ ਕਿੱਥੇ ਖੜੇ ਜੇ, ਡਾਲਰ ਕਿੰਨਾ ਘਟਿਆ।
ਹੂੰ ਜੀ।
ਇਹ ਤਾਂ ਹੁੰਦਾ ਵੀ ਮੈਂ ਕਿਸੇ ਅਮੀਰ ਬੰਦੇ ਨੂੰ ਕਹਾਂ, ਯਾਰ ਇਹਦਾ ਰੁਪਈਆ ਇਹਦਾ ਇੰਨਾ ਹੋਇਆ, ਇਹਦੀ ਤਿੰਨ ਇੱਟਾਂ ਡਿੱਗੀਆਂ, ਮੇਰੀ ਇੱਕ ਡਿੱਗੀ, ਮੇਰਾ ਤਾਂ ਉਹਦਾ ਕੋਈ ਤਾਲਮੇਲ ਹੀ ਨਹੀਂ।
ਹੂੰ ਜੀ।
ਗੱਲ ਤਾਂ ਇਹ ਹੈ ਕਿ ਜਦੋਂ ਮੈਂ ਇਹ ਕਹਿ ਰਿਹਾ ਕਿ ਮੇਰੀ ਇਕਨੋਮੀ ਜਿਹੜੀ ਲਗਾਤਾਰ ਵੱਧ ਰਹੀ ਹੈ, ਸੈਕੰਡ ਲਾਰਜ ਮੇਰਾ ਜੀ ਡੀ ਪੀ ਲੈਵਲ ਇਹ ਵੱਧ ਗਿਆ, ਤੇ ਫਿਰ ਜਿਹੜੀ ਹੈ ਉਹ ਮੇਰੀ ਮੇਰੀ ਜਿਹੜੀ ਮੇਰੀ ਕੀਮਤ ਹੈ ਮੇਰੇ ਉਹਦੀ ਰੁਪਈਏ ਦੀ, ਉਹ ਕਿਉਂ ਡਿੱਗ ਰਹੀ ਹੈ?
ਹੂੰ ਹੂੰ ਜੀ।
ਅੱਛਾ, ਉਹਦੀ ਵਜ੍ਹਾ ਇਹ ਵੀ ਹੈ ਕਿਉਂਕਿ ਆਮ ਹਾਲੇ ਵੀ ਪੂਰੀ ਦੁਨੀਆ ਦੇ ਵਿੱਚ ਡਾਲਰ ਦੇ ਨਾਲ ਹੀ ਖਰੀਦੋ ਫਰੋਖਤ ਹੋ ਰਹੀ ਹੈ, ਜਿਹੜਾ ਇੱਕ ਵੱਡਾ ਹਥਿਆਰ ਆ ਸੁਪਰ ਪਾਵਰ ਅਮਰੀਕਾ ਕੋਲ।
ਹੂੰ ਹੂੰ
ਉਹ ਜਦੋਂ ਚਾਹੁੰਦੇ ਆ ਡਾਲਰ ਛਾਪ ਲੈਂਦੇ ਆ।
ਜੀ। ਹੂੰ
ਤਾਂ ਕਿਉਂਕਿ ਖਰੀਦੋ ਫਰੋਖਤ ਦੀ ਡਾਲਰ ਨਾਲ ਅਲਟੀਮੇਟਲੀ ਚੇਂਜਸ ਆ ਰਹੀਆਂ, ਜਿੱਦਾਂ ਹੁਣ ਅਸੀਂ ਯੂਕਰੇਨ ਦੇ ਨਾਲ ਅਸੀਂ ਜਿਹੜੇ ਜਿਹੜੀ ਅਸੀਂ ਰਸ਼ੀਆ ਦੇ ਨਾਲ ਜਿਹੜੀ ਸਾਡੀ ਡੀਲ ਜਿੰਨੀ ਹੋਈ ਹੈ, ਉਹ ਰੂਬਲ ਦੇ ਰੁਪਈਏ 'ਚ ਹੋਈ ਹੈ।
ਜੀ। ਹੂੰ
ਨਵੇਂ ਮੁਲਕਾਂ 'ਚ ਵੀ ਜਿੱਥੇ ਹੁਣੇ ਤੁਸੀਂ ਜ਼ਿਕਰ ਕਰ ਰਹੇ ਸੀ ਸਾਡੇ ਪ੍ਰਧਾਨ ਮੰਤਰੀ ਗਏ, ਉੱਥੇ ਵੀ ਸ਼ਾਇਦ ਇਸ ਕਿਸਮ ਦਾ ਹੋ ਰਿਹਾ ਕਿ ਅਸੀਂ ਆਪਣੇ ਆਪਣੀ ਮੁਦਰਾ ਨਹੀਂ, ਉਹਨਾਂ ਦੀ ਮੁਦਰਾ ਅਸੀਂ ਲਵਾਂਗੇ, ਅਸੀਂ ਉਹਨਾਂ ਨੂੰ ਦੇਵਾਂਗੇ।
ਜੀ। ਹੂੰ
ਉਹ ਉਹਦੇ ਨਾਲ ਕੀ ਹੈ ਕਿ ਲੇਟਰ ਸਟੇਜ ਦੇ ਉੱਤੇ ਸਾਡੇ ਰਿਸ਼ਤੇ ਵੀ ਮਜ਼ਬੂਤ ਹੋਣਗੇ।
ਜੀ।
ਪਰ ਮੈਨੂੰ ਲੱਗਦਾ ਕਿ ਰੁਪਈਆ ਜਿਸ ਹੱਦ ਤੱਕ ਚਲੇ ਗਿਆ, ਉਹਦੇ ਨਾਲ ਹੁਣ ਮਹਿੰਗਾਈ, ਭਾਵੇਂ ਕਹਿੰਦੇ ਆ ਕਿ ਖੁਦਰਾ ਮਹਿੰਗਾਈ ਅਸੀਂ ਰੋਕੀ ਹੈ, ਮਤਲਬ ਵਧਣ ਨਹੀਂ ਦੇ ਰਹੇ, ਪਰ ਉਹਦੇ ਵਿੱਚ ਸਾਨੂੰ ਕਿਤੇ ਨਾ ਕਿਤੇ ਜਿਹੜੀ ਹੈ ਸਬਸਿਡੀਜ਼ ਦੇਣੀਆਂ ਪੈ ਰਹੀਆਂ।
ਹੂੰ ਹੂੰ ਬਿਲਕੁਲ।
ਅਸੀਂ ਉੱਥੇ ਨਹੀਂ ਪਹੁੰਚ ਰਹੇ ਕਿ ਜਿੱਥੇ ਜਦੋਂ ਅਸੀਂ ਕਹਿੰਦੇ ਕਿ ਢਾਈ ਹਜ਼ਾਰ ਰੁਪਏ ਜਿਹੜਾ ਡਾਲਰ ਦੇ ਵਿੱਚ ਉੱਥੇ ਦੇ ਲੋਕ ਵਧੀਆ ਮੌਜਾਂ ਕਰਦੇ ਆ, ਪਰ ਸਾਡੇ ਤਾਂ ਪੱਚੀ ਸੌ 'ਚ ਰੋਟੀ ਵੀ ਨਹੀਂ ਖਾਂਦਾ।
ਹੂੰ ਹੂੰ
ਜੇ ਅਸੀਂ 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 ਰੁਪਈਏ ਦੀ ਵੈਲਿਊ ਦੀ ਗੱਲ ਕਰਦੇ ਹਾਂ, ਅਸੀਂ ਡਾਲਰ ਨਾਲ ਕੰਪੇਅਰ ਕੀਤਾ ਕਿ ਸਾਡਾ ਡਾਲਰ ਇੰਨਾ ਘਟਿਆ ਤਾਂ ਅਸੀਂ ਇੰਨੇ ਘਟੇ, ਪਰ ਤੁਹਾਡਾ ਪੱਚੀ ਸੌ ਰੁਪਈਆ ਤੇ ਕੀ ਪੱਚੀ ਸੌ ਡਾਲਰ ਬਰਾਬਰ ਹੈਗਾ?
ਬਿਲਕੁਲ। ਹੂੰ ਹੂੰ
ਉੱਥੇ ਪੱਚੀ ਸੌ ਡਾਲਰ ਕਮਾਉਣ ਵਾਲਾ ਬਾਤ ਮਤਲਬ ਵਧੀਆ ਤਰੀਕੇ ਨਾਲ ਰਹਿੰਦਾ, ਤੁਹਾਡੇ ਪੱਚੀ ਸੌ ਵਾਲਾ ਰੋਟੀ ਨਹੀਂ ਖਾ ਸਕਦਾ।
ਜੀ। ਹੂੰ
ਸੋ ਜਿੰਨੀ ਦੇਰ ਤੁਹਾਡੇ ਰੁਪਈਏ ਦੀ ਵੀ ਕੀਮਤ, ਕਿਉਂਕਿ ਇਹੀ ਡਾਲਰ ਜਿਹੜਾ ਹੈਗਾ, ਜਦੋਂ ਸਾਡੇ ਰੁਪਈਏ ਦੀ ਕੀਮਤ ਮਤਲਬ ਸਾਡੇ ਮੈਨੂੰ ਯਾਦ ਆ ਲਗਭਗ ਦੋ ਹਜ਼ਾਰ ਸੱਤ 'ਚ ਪੰਤਾਲੀ ਸੰਤਾਲੀ ਰੁਪਈਏ ਦਾ ਹੁੰਦਾ ਸੀ, ਤਾਂ ਅੱਜ ਹੁਣ ਜਿਹੜਾ ਇਕਾਨਵੇਂ ਰੁਪਈਏ ਕੁਝ ਪੈਸੇ ਹੈ, ਤੇ ਅੱਜ ਹਰ ਰੋਜ਼ ਸਾਡੇ ਮੁਲਕ ਦੇ ਵਿੱਚੋਂ ਸਾਡੇ ਮੁਲਕ ਦੇ ਵਿੱਚੋਂ ਹਰ ਰੋਜ਼ ਜਦੋਂ ਸਾਡੇ ਬੱਚੇ ਪੜ੍ਹਦੇ ਆ, ਲੋਕ ਵਿਦੇਸ਼ਾਂ 'ਚ ਕੰਮ ਕਰਦੇ ਆ, ਉਦੋਂ ਜਦੋਂ ਅਸੀਂ ਜਦੋਂ ਉਸ ਡਾਲਰ ਨੂੰ ਖਰੀਦਣ ਜਾਂਦੇ ਹਾਂ ਤੇ ਫਿਰ ਉਹ ਜਿਹੜਾ ਨੱਬੇ ਰੁਪਈਏ ਸੰਤਾਲੀ ਪਏ, ਉਹ ਇਕਾਨਵੇਂ ਰੁਪਈਏ ਸੰਤਾਲੀ ਪਏ ਹੋ ਜਾਂਦਾ, ਕਿਉਂਕਿ ਉਹ ਐਕਸਚੇਂਜ ਰੇਟ ਦੇਣਾ ਪੈਂਦਾ।
ਜੀ। ਹੂੰ ਜੀ। ਜੀ।
ਤਾਂ ਉਹ ਕਿੰਨਾ ਰੁਪਈਆ ਸਾਡਾ ਜਿਹੜਾ ਇੱਥੋਂ ਆ, ਜਿਹੜਾ ਡਾਲਰ ਜਿਹੜਾ ਸਾਡੀ ਮੁਦਰਾ ਚੋਂ ਨਿਕਲ ਕੇ ਉੱਥੇ ਜਾ ਰਿਹਾ।
ਹੂੰ ਜੀ।
ਕੋਈ ਸਮਾਂ ਸੀ ਕਿ ਉਹ ਇੱਧਰ ਆਉਂਦਾ ਸੀ, ਹੁਣ ਇਹ ਵੀ ਅੰਕੜੇ ਆ ਰਹੇ ਆ ਕਿ ਜਿਹੜੇ ਸਾਡੇ ਬਾਹਰ ਲੋਕ ਜਾ ਵਸੇ, ਹੁਣ ਇਨਵੈਸਟਮੈਂਟ ਹੀ ਨਹੀਂ ਕਰ ਰਹੇ ਇੰਡੀਆ 'ਚ।
ਹੂੰ ਜੀ।
ਸੋ ਇਸ ਕਰਕੇ ਮੈਨੂੰ ਲੱਗਦਾ ਕਿ ਇਸ ਗੱਲ ਦੇ ਉੱਤੇ ਬਹੁਤੀ ਸੰਤੁਸ਼ਟੀ ਨਹੀਂ ਕਰਨੀ ਚਾਹੀਦੀ ਕਿ ਡਾਲਰ ਪੂਰੀ ਦੁਨੀਆ ਦੇ ਮੁਕਾਬਲੇ ਇੰਨੇ ਡਿੱਗਾ ਸੀ ਤੇ ਸਾਡਾ ਤਾਂ ਓਨਾ ਡਿੱਗਾ ਨਹੀਂ।
ਹੂੰ ਹੂੰ
ਸਾਨੂੰ ਤਾਂ ਇਹਨੂੰ ਵੱਧ ਚੜਾਉਣ ਵੱਲ ਜਾਣਾ ਚਾਹੀਦਾ ਕਿ ਡਿੱਗਣ ਨਾ ਦਈਏ, ਉੱਪਰ ਖੜਾ ਕਰੀਏ, ਤਾਂ ਹੀ ਸਾਨੂੰ ਫਾਇਦਾ ਹੈ।
ਜੀ। ਜੀ। ਬਿਲਕੁਲ ਬਿਲਕੁਲ ਸਰ। ਸੋ ਅੱਜ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਹੁਤ ਸਾਰੀਆਂ ਖਬਰਾਂ ਤੇ ਗੱਲਬਾਤ ਕੀਤੀ ਹੈ, ਬਹੁਤ ਸਾਰੀ ਜਾਣਕਾਰੀ ਸਰ ਰਾਹੀਂ ਵੀ ਤੁਹਾਨੂੰ ਮਿਲੀ ਹੈ। ਸਰ, ਤੁਸੀਂ ਜਾਣਕਾਰੀ ਦਿੱਤੀ, ਧੰਨਵਾਦ ਕਰਦੇ ਹਾਂ।
ਸ਼ੁਕਰੀਆ, ਮਿਹਰਬਾਨੀ,
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ, ਤੇ ਹੁਣ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।